ਜਦੋਂ ਕੁਝ ਵਿਅਕਤੀ ਇੱਕ ਉਹ ਘਰ ਦੇ ਵਿੱਚ ਵੜਦੇ ਆ ਜਿੱਥੇ ਕਿ ਖਾਣ ਦਾ ਸਮਾਨ ਤਿਆਰ ਕੀਤਾ ਜਾਂਦਾ ਹੁੰਦਾ ਹੈ, ਉੱਥੇ ਦੀ ਗੰਦਗੀ ਦੇਖ ਕੇ ਲੋਕਾਂ ਦੀਆਂ ਅੱਖਾਂ ਖੁੱਲੀਆਂ ਰਹਿ ਜਾਂਦੀਆਂ।
ਤੇ ਜਦੋਂ ਅੰਦਰ ਆਏ, ਦੇਖਿਆ ਮੋਮੋ ਸਪਰਿੰਗ ਰੋਲ ਦਾ ਕਾਰਖਾਨਾ ਬਣਿਆ ਹੋਇਆ ਸੀ। ਇਹ ਸਾਰੀ ਗੋਭੀ ਗਲੀ ਸੜੀ ਜਿਹੜੀ ਪਾ ਰਹੇ ਸੀਗੇ, ਉਹ ਸਾਰੀ ਆਹ ਹਾਲਾਤ ਸੀਗੇ ਗੋਭੀ ਦੇ ਜੀ।
ਇਹ ਉੱਪਰ ਤੱਕ ਗੋਭੀ ਦੇ ਨਾਲ ਲੱਦਿਆ ਹੋਇਆ ਸੀਗਾ ਸਾਰਾ ਸਿਸਟਮ, ਹਰ ਗਲੀ ਹੋਈ ਗੋਭੀ।
ਇਹ ਦੇਖੋ, ਇਹ ਕੜਛੀ ਨਾਲ ਜਿਹਦੇ ਨਾਲ ਮਿਊਨੀਜ਼ ਸੌਸ ਇਹ ਪਾਉਂਦੇ ਆ। ਇੱਥੇ ਡਰਿੰਕ ਕਰ ਰਹੇ ਸੀਗੇ ਇਹ ਇਹ ਦਾਰੂ ਦੀ ਬੋਤਲਾਂ ਇੱਥੇ ਹੀ ਪਈਆਂ, ਸਾਰੇ ਦੇ ਸਾਰੇ ਡਰਿੰਕ ਕਰ ਰਹੇ ਸੀ। ਮੇਨ ਓਨਰ ਹੈ, ਉਹ ਵੀ ਡਰਿੰਕ ਕਰ ਰਿਹਾ ਸੀਗਾ।
ਟਾਇਲਟ ਦੇ ਵਿੱਚ ਭਾਂਡੇ ਰੱਖੇ ਹੋਏ ਆ।
ਇੱਥੇ ਇਹ ਕੁੱਕਰ 'ਚ ਬਣਾ ਰਹੇ ਸੀਗੇ ਜੀ। ਇਹ ਉਹ ਟੁੱਟੀ ਜਿਹੜੀ ਹੈਗੀ ਉਹ ਖਰਾਬ ਹੈ, ਇਸੇ ਟੁੱਟੀ ਦਾ ਪਾਣੀ ਯੂਜ਼ ਕਰ ਰਹੇ ਸੀ ਇਹ।
ਟਾਇਲਟ ਦਾ ਟੂਟੀ ਦਾ।
ਹਾਂਜੀ, ਉੱਥੇ ਬੰਦਾ ਖੜਿਆ ਸਾਡੇ ਸਾਹਮਣੇ ਬਾਥਰੂਮ ਕਰ ਰਿਹਾ ਸੀ। ਉੱਥੇ ਦਾਰੂ ਪੀ ਕੇ ਜਿਹੜਾ ਇਹਨਾਂ ਦਾ ਮੇਨ ਹੈ ਉਹ ਪਿਆ ਸੀ। ਮੋਮੋਜ਼ ਬੰਦੇ ਕਹਿ ਦਿੰਦੇ ਵੀ ਅਸੀਂ ਖਾਣਾ ਏ, ਉਹ ਸੀਗਾ ਜੀ। ਦੇਖੋ ਪੱਗ ਪਤਾ ਨਹੀਂ ਆਪਣਾ ਬਿੱਲਾ ਕਹਿੰਦੇ ਆ, ਬਿੱਲੇ ਦਾ ਮੀਟ ਇਹ ਪਾ ਰਹੇ ਸੀਗੇ। ਮਤਲਬ ਲੋਕ ਚਿਕਨ ਮੋਮੋ ਦੇ ਨਾਮ ਤੇ ਸੋਚਦੇ ਆ ਮੁਰਗਾ ਮੱਛੀ ਹੋਊਗਾ, ਮੇਰੇ ਹਿਸਾਬ ਨਾਲ ਤਾਂ ਇਹੀ ਹੁੰਦਾ, ਪਰ ਇਹ ਦੂਜਾ ਹੀ ਮੀਟ ਖਿਲਾਈ ਜਾ ਰਿਹਾ। ਸਾਨੂੰ ਇਹ ਵੀ ਡਰ ਹੈ ਵੀ ਜਿਹੜੇ ਪੰਜਾਬ 'ਚੋਂ ਬੱਚੇ ਗਾਇਬ ਹੋ ਰਹੇ ਕਿਤੇ ਉਹ ਵੀ ਤਾਂ ਨਹੀਂ ਇਹੀ ਕਰ ਰਹੇ। ਇੱਥੇ ਛੋਟੇ ਛੋਟੇ ਦੋ ਤਿੰਨ ਕੁੱਤੇ ਸੀਗੇ, ਉਹ ਕਹਿੰਦੇ ਦਿਨਾਂ 'ਚ ਗਾਇਬ ਹੋ ਗਏ।
ਦੇਖੋ, ਕਾਲੇ ਰੰਗ ਦਾ ਤੇਲ ਬਣਿਆ ਹੋਇਆ।
ਇਹ ਜਿਹੜਾ ਆਹ ਓਇਲ ਹੈ, ਇਹ ਰਾਗ ਗੋਲਡ ਰਿਫਾਈਨਡ ਵਰਤ ਰਹੇ ਸੀ, ਉਹਦੇ ਵਿੱਚ ਸਾਨੂੰ ਸ਼ੱਕ ਹੈ ਇੰਜਨ ਦਾ ਓਇਲ ਵੀ ਪਾਇਆ ਹੋਇਆ।
ਬਾਈ ਜੀ, ਇੱਥੇ ਖੜਿਆ ਨਹੀਂ ਜਾ ਰਿਹਾ, ਇੰਨੀ ਜ਼ਿਆਦਾ ਬੁਰੀ ਇੱਥੇ ਮੁਸ਼ਕ ਆ ਰਹੀ ਆ। ਮੈਨੂੰ ਲੱਗਦਾ ਜੇ ਹੋਰ ਪੰਜ ਦਸ ਮਿੰਟ ਇੱਥੇ ਮੈਂ ਖੜਿਆ, ਮੈਨੂੰ ਤਾਂ ਉਲਟੀ ਆ ਜਾਊ।
ਜਿਹਨੂੰ ਲੋਕੀ ਕਹਿੰਦੇ ਆ ਹੋਰ ਪਾ ਦਿਓ, ਹੋਰ ਪਾ ਦਿਓ, ਬੜੀ ਸਵਾਦ ਲੱਗਦੀ ਹੈ ਮਿਊਨੀਜ਼, ਮੱਖੀਆਂ ਪੂਰੀਆਂ ਭਿਣਕ ਰਹੀਆਂ।
ਗੰਦੇ ਟਾਇਲਟਾਂ 'ਚੋਂ ਪਾਣੀ ਲੈ ਕੇ, ਲੈਟਰਿੰਗਾਂ 'ਚੋਂ ਪਾਣੀ ਭਰ ਭਰ ਕੇ, ਫਿਰ ਉੱਥੇ ਕੋਈ ਸਫਾਈ ਨਹੀਂ, ਸ਼ਰਾਬਾਂ ਵਿੱਚ ਹੀ ਪੀ ਰਹੇ ਹੈ, ਕੁੱਤਿਆਂ ਦਾ ਮਾਂਸ ਖਵਾ ਰਹੇ ਹੈ ਜੀ। ਵੀ ਕੋਈ ਹੱਦਬੰਦੀ ਨਹੀਂ ਛੱਡੀ ਇਹਨਾਂ ਨੇ ਕੋਈ।
ਆਹ ਕੈਪੀਟਲ ਏਰੀਆ ਨਾ ਆਪਣਾ ਚੰਡੀਗੜ੍ਹ ਮੋਹਾਲੀ ਵਾਲਾ, ਇਹਦੇ 'ਚ ਤਾਂ ਬਾਈ ਲੋਕਲ ਬੰਦੇ ਬਹੁਤ ਜ਼ਿਆਦਾ ਘੱਟ ਹੈ ਔਰ ਇਹ ਜ਼ਿਆਦਾ ਪ੍ਰਵਾਸੀ ਹੋ ਜਨਤਾ ਗਈ।
ਬਹੁਤ ਸਾਰੇ ਪੰਜਾਬੀ ਭਰਾਵਾਂ ਕੋਲ ਅਸੀਂ ਜਾਂਦੇ ਹਾਂ ਤਾਂ ਸਾਨੂੰ ਇਹੀ ਸੁਣਨ ਨੂੰ ਮਿਲਦਾ ਵੀ ਦੇਖੋ ਜੀ, ਅਸੀਂ ਬੈਠੇ ਹਾਂ, ਸਾਡੇ ਕੋਲ ਕੋਈ ਆਉਂਦਾ ਨਹੀਂ, ਉਹ ਸਾਹਮਣੇ ਪ੍ਰਵਾਸੀਆਂ ਦੀ ਰੇਹੜੀ ਦੇ ਉੱਤੇ ਭੀੜਾਂ ਲੱਗੀਆਂ ਪਈਆਂ।
ਆਪਣੇ ਬੰਦੇ ਰੋਂਦੇ ਹੋਣਗੇ ਖੜੇ, ਤੇ ਇਹ ਲੋਕ ਫੇਰ ਆਪਣੇ ਪ੍ਰਵਾਸੀਆਂ ਕੋਲ ਜਾਣਗੇ।
ਇਹ ਤਾਂ ਬਾਈ ਕੁਝ ਵੀ ਨਹੀਂ ਹੋਇਆ ਜੀ ਹਲੇ। ਇਹ ਤਾਂ ਬਸ ਜਿਹੜੀ ਚੀਜ਼ ਮਤਲਬ ਮੂਹਰੇ ਆ ਗਈ ਇਹ ਤਾਂ ਉਹ ਹੈ ਜੀ, ਹੁਣ ਪਤਾ ਨਹੀਂ ਇਹ ਹੋਰ ਕਿੰਨੇ ਕੁ ਹੋਣਗੇ ਜੀ।
ਇਹ ਸਾਡੀ ਨਸਲ ਨੂੰ, ਇਹ ਨਸਲ ਕੁਸ਼ੀ ਹੈ ਵੀ ਇਹ ਮਾਰਨੇ ਵਾਲਾ ਕੰਮ ਹੈ ਇਹ ਸਾਡੇ ਬੱਚਿਆਂ ਨੂੰ।
ਜਿਹੜੇ ਬੰਦੇ ਕੁੱਤਾ ਵੱਢ ਕੇ ਖਿਲਾ ਸਕਦੇ ਨੇ ਜੀ, ਉਹ ਕਿ ਕਿਸ ਹੱਦ ਤੱਕ ਗਿਰ ਸਕਦੇ ਨੇ ਜੀ, ਤੁਸੀਂ ਆਪੇ ਦੇਖ ਲਓ ਜੀ।
ਅੱਠ ਸਾਲ ਦੀ ਬੱਚੀ ਨੂੰ ਅਟੈਕ ਆ ਗਿਆ, ਕੋਈ ਦਸ ਸਾਲ ਦੇ ਬੱਚੇ ਨੂੰ ਅਟੈਕ ਆ ਗਿਆ, ਫਿਰ ਮੰਨਣਾ ਪਊਗਾ ਵੀ ਉਹਦਾ ਕਾਰਨ ਕੋਈ ਹੋਰ ਨਹੀਂ ਆ ਸਾਰਾ ਕੁਝ। ਲੋਕਾਂ ਨੇ ਕਹਿਣਾ ਯਾਰ ਤੁਸੀਂ ਕਾਹਨੂੰ ਗਰੀਬਾਂ ਦੇ ਪਿੱਛੇ ਪਏ ਹੋਏ ਹੋ, ਵੀ ਇਹ ਤਾਂ ਗਰੀਬ ਬੰਦੇ ਵਿਚਾਰੇ।
ਇਹ ਲੋਕ ਇੱਥੇ ਹੀ ਲੱਖਾਂ ਰੁਪਏ ਕਮਾ ਰਹੇ ਆ, ਇੱਥੇ ਹੀ ਬੈਠ ਕੇ ਪੰਜਾਬ 'ਚ ਆ ਕੇ ਲੱਖਾਂ ਰੁਪਏ ਕਮਾ ਰਹੇ ਆ, ਕੋਠੀਆਂ ਤੱਕ ਬਣਾ ਲਈਆਂ ਇਹਨਾਂ ਨੇ।
ਹੁਣ ਜੇ ਪ੍ਰਸ਼ਾਸਨ ਦੀ ਹੈ ਉਹ ਨਹੀਂ ਨੀਤ ਬਾਈ ਇਹ ਕੰਮ ਕਰਨੇ ਦੀ, ਇਹਨਾਂ ਨੂੰ ਫੜਨੇ ਦੀ, ਕਾਰਵਾਈ ਕਰਨੇ ਦੀ, ਫਿਰ ਤਾਂ ਕੁਝ ਵੀ ਨਹੀਂ ਮੂਹਰੇ ਆਉਣਾ ਜੀ।
ਸੋਸ਼ਲ ਮੀਡੀਆ ਦੇ ਉੱਤੇ ਇੱਕ ਵੀਡੀਓ ਵਾਇਰਲ ਹੁੰਦੀ ਹੈ ਜਿਸ ਦੇ ਵਿੱਚ ਕਿ ਜਦੋਂ ਕੁਝ ਵਿਅਕਤੀ ਇੱਕ ਉਹ ਘਰ ਦੇ ਵਿੱਚ ਵੜਦੇ ਆ ਜਿੱਥੇ ਕਿ ਖਾਣ ਦਾ ਸਮਾਨ ਤਿਆਰ ਕੀਤਾ ਜਾਂਦਾ ਹੁੰਦਾ ਹੈ, ਉੱਥੇ ਦੀ ਗੰਦਗੀ ਦੇਖ ਕੇ ਲੋਕਾਂ ਦੀਆਂ ਅੱਖਾਂ ਖੁੱਲੀਆਂ ਰਹਿ ਜਾਂਦੀਆਂ। ਤੇ ਉਹ ਵੀਡੀਓ ਦੇ ਵਿੱਚ ਦਿਖਾਇਆ ਗਿਆ ਕਿ ਕਿਸ ਤਰ੍ਹਾਂ ਲੋਕਾਂ ਨੂੰ ਖਾਣ ਦੇ ਨਾਂ ਦੇ ਉੱਤੇ ਗੰਦਗੀ ਪਰੋਸੀ ਜਾ ਰਹੀ ਹੈ ਤੇ ਇਹ ਵੀਡੀਓ ਕਿਸ ਤਰ੍ਹਾਂ ਬਣਦੀ ਹੈ, ਕਿਵੇਂ ਬਣੀ, ਸਪੈਸ਼ਲੀ ਬਣਾਈ ਗਈ ਸੀ ਜਾਂ ਸਬੱਬ ਬਣ ਗਿਆ, ਉਹ ਗੱਲਬਾਤ ਕਰਦੇ ਹਾਂ। ਬਾਈ ਜੀ, ਕਿਵੇਂ ਦੇਖਦੇ ਹੋ, ਆ ਵੀਡੀਓ ਵਾਇਰਲ ਹੋਈ ਆ, ਕਿਹਨੇ ਕੀਤੀ ਸੀ, ਕਿਹਦੇ ਪੇਜ ਤੋਂ ਉਹ ਚੱਲੀ ਵੀਡੀਓ?
ਹਾਂਜੀ ਸਰ, ਮੇਰਾ ਨਾਮ ਰਵੀ ਅਰੋੜਾ, ਮੇਰੇ ਉਹ Facebook I D ਚੱਲੀ ਸੀਗੀ। ਸਾਡਾ ਸ਼ਹੀਦ ਕਰਤਾਰ ਸਿੰਘ ਯੂਥ ਕਲੱਬ ਬਣਿਆ ਹੋਇਆ ਪਿੰਡ ਮਟੌਰ ਮੋਹਾਲੀ ਦਾ, ਤੇ ਅਸੀਂ ਜਿਹੜੀ ਪਿੰਡ ਵਿੱਚ ਸਾਡੇ ਗਤੀਵਿਧੀਆਂ ਹੋ ਰਹੀਆਂ ਪ੍ਰਵਾਸੀਆਂ ਦੁਆਰਾ, ਅਸੀਂ ਉਹ ਗਤੀਵਿਧੀਆਂ ਜਿਹੜੀਆਂ ਮਤਲਬ ਹੋ ਰਹੀਆਂ ਉਹ ਰੋਕਣ ਨੂੰ, ਜਿਹੜੀ ਗਲਤ ਹੋ ਰਹੀਆਂ ਉਹ ਦੁਆਰਾ ਅਸੀਂ ਸਮੇਂ-ਸਮੇਂ ਸਿਰ ਆਪਣਾ ਚੱਕਰ ਲਾਉਂਦੇ ਰਹਿੰਦੇ ਹਾਂ। ਅਸੀਂ ਹੋਲੀ ਨੂੰ ਜਿਹੜੇ ਹੁੱਲੜਬਾਜ਼ੀ ਹੁੰਦੀ ਹੈ ਬਾਹਰੋਂ ਆ ਕੇ ਪ੍ਰਵਾਸੀਆਂ ਦੀ, ਸਲੈਂਸਰ ਮੋਟਰਸਾਈਕਲਾਂ 'ਤੇ ਖੋਲ੍ਹ ਕੇ ਬਾਜੇ ਵਜਾਣੇ, ਧੀਆਂ ਭੈਣਾਂ ਆਉਂਦੀ ਜਾਂਦੀਆਂ ਨੂੰ ਤੰਗ ਕਰਨਾ, ਅਸੀਂ ਉਹਦੇ ਚੱਕਰ ਸੰਬੰਧ ਵਿੱਚ ਸਾਰਾ ਇਹ ਕਾਰਵਾਈ ਕਰ ਰਹੇ ਸੀ। ਪਰ ਜਦੋਂ ਅਸੀਂ ਇੱਧਰ ਆਏ, ਸਾਨੂੰ ਸ਼ਿਕਾਇਤ ਆਈ ਕਿ ਆਹ ਗੇਟ ਤੁਸੀਂ ਖੋਲ੍ਹ ਕੇ ਦੇਖੋ। ਇੱਥੇ ਜਦੋਂ ਅੰਦਰ ਆਏ, ਦੇਖਿਆ ਮੋਮੋ ਸਪਰਿੰਗ ਰੋਲ ਦਾ ਕਾਰਖਾਨਾ ਬਣਿਆ ਹੋਇਆ ਸੀ ਰੈਜ਼ੀਡੈਂਸ਼ੀਅਲ ਏਰੀਆ 'ਚ।
ਤੁਹਾਨੂੰ ਪਹਿਲਾਂ ਪਤਾ ਸੀ?
ਸਾਨੂੰ ਦੋ ਤਿੰਨ ਮਹੀਨੇ ਪਹਿਲਾਂ ਪਤਾ ਜ਼ਰੂਰ ਲੱਗਿਆ ਸੀ, ਤੇ ਜਦੋਂ ਅਸੀਂ ਆਏ ਲੋਕ ਲਾ ਕੇ ਨਿਕਲ ਜਾਂਦੇ ਸੀ। ਇਹ ਜਦੋਂ ਅਸੀਂ ਸਾਨੂੰ ਮਤਲਬ ਪਤਾ ਲੱਗਿਆ ਵੀ ਅੱਜ ਬਣ ਰਿਹਾ ਇਹ ਕੰਮ, ਬਣਦਾ ਰੋਜ਼ ਹੀ ਸੀ, ਪਰ ਇਹਨਾਂ ਨੇ ਲੋਕ ਇਸ ਢੰਗ ਨਾਲ ਲਾ ਲੈਣਾ ਵੀ ਪਤਾ ਹੀ ਨਾ ਲੱਗੇ ਅੰਦਰ ਕਿਆ ਚੱਲ ਰਿਹਾ। ਇਹ ਮਕਾਨ ਲੈਂਦੇ ਸੀ ਦੋ ਚਾਰ ਮਰਲੇ ਦਾ ਛੋਟਾ ਜਿਹਾ, ਜਿਹਦਾ ਛੋਟਾ ਜਿਹਾ ਗੇਟ ਹੋਵੇ, ਹੋਰ ਕੋਈ ਲੈਗਾ ਦੇਗਾ ਨਹੀਂ। ਜਿੰਨੇ ਤਿੰਨ ਚਾਰ ਕਮਰੇ ਹੁੰਦੇ ਸੀ ਇਹ ਆਪਣੇ ਉਹੀ ਲੈ ਲੈਂਦੇ ਆ, ਸਾਰੀ ਦੀ ਸਾਰੀ ਬਿਲਡਿੰਗ ਆਪਣੀ ਲੈ ਲੈਂਦੇ ਆ ਇਹ, ਵੀ ਦੂਜੇ ਲੋਕਾਂ ਨੂੰ ਪਤਾ ਹੀ ਨਾ ਲੱਗੇ ਵੀ ਇੱਥੇ ਕੀ ਹੋ ਰਿਹਾ।
ਹੁਣ ਥੋੜਾ ਦਿਖਾਓਗੇ ਅੰਦਰ ਕੀ ਫਿਰ ਬਣਿਆ, ਕਿੱਦਾਂ? ਹੂੰ ਹੂੰ ਹੂੰ
ਇੱਥੇ ਗੋਭੀ ਪਈ ਸੀ ਜਿਹੜੀ ਤੁਸੀਂ ਵੀਡੀਓ 'ਚ ਦੇਖੀ ਹੈ, ਇਹ ਸਾਰੀ ਗੋਭੀ ਗਲੀ ਸੜੀ ਜਿਹੜੀ ਪਾ ਰਹੇ ਸੀਗੇ, ਉਹ ਸਾਰੀ ਆਹ ਹਾਲਾਤ ਸੀਗੇ ਗੋਭੀ ਦੇ ਜੀ। ਆਹ ਗੋਭੀ ਦੇਖੋ, ਇੱਥੇ ਕੜਛੀ ਪਈ ਹੈ, ਇਹ ਦੇਖੋ, ਇਹ ਕੜਛੀ ਨਾਲ ਜਿਹਦੇ ਨਾਲ ਮਿਊਨੀਜ਼ ਸੌਸ ਇਹ ਪਾਉਂਦੇ ਆ। ਇੱਥੇ ਡਰਿੰਕ ਕਰ ਰਹੇ ਸੀਗੇ ਇਹ, ਇਹ ਦਾਰੂ ਦੀ ਬੋਤਲਾਂ ਇੱਥੇ ਹੀ ਪਈਆਂ, ਸਾਰੇ ਦੇ ਸਾਰੇ ਡਰਿੰਕ ਕਰ ਰਹੇ ਸੀ। ਮੇਨ ਓਨਰ ਹੈ, ਉਹ ਵੀ ਡਰਿੰਕ ਕਰ ਰਿਹਾ ਸੀਗਾ। ਤੇ ਰੈਜ਼ੀਡੈਂਸ਼ੀਅਲ ਏਰੀਆ ਵਿੱਚ ਤੁਸੀਂ ਇਹ ਦੇਖੋ ਕਮਰਸ਼ੀਅਲ ਸਿਲੰਡਰ ਤੱਕ ਪਏ ਹੈ, ਵੀ ਕਮਰਸ਼ੀਅਲ ਸਿਲੰਡਰ ਕਿਵੇਂ ਆ ਗਏ ਜੀ ਇੱਥੇ? ਜਿਹੜਾ ਮਤਲਬ ਘਰ ਦਾ ਸਿਲੰਡਰ ਬੰਦੇ ਨੇ ਲੈਣਾ ਹੁੰਦਾ, ਉਹ ਬੁਕਿੰਗ ਕਰਾਉਣ ਤੋਂ ਬਾਅਦ ਦੋ ਤਿੰਨ ਦਿਨ ਬਾਅਦ ਸਾਨੂੰ ਮਿਲਦਾ ਪਿੰਡ ਵਾਲਿਆਂ ਨੂੰ। ਇਹਨਾਂ ਨੂੰ ਕਮਰਸ਼ੀਅਲ ਸਿਲੰਡਰ ਛੱਡੋ, ਦੂਜੇ ਇਹ ਮਾਹੌਲ 'ਚ ਬਣ ਰਿਹਾ ਸੀ।
ਸੋ ਇਹ ਇਹ ਮਾਹੌਲ 'ਚ ਬਣ ਰਿਹਾ ਸੀ ਸਾਰਾ ਕੁਝ। ਟਾਇਲਟ ਦੇ ਵਿੱਚ ਭਾਂਡੇ ਰੱਖੇ ਹੋਏ ਆ,
ਇੱਥੇ ਇਹ ਕੁੱਕਰ 'ਚ ਬਣਾ ਰਹੇ ਸੀਗੇ ਜੀ ਇਹ। ਉਹ ਟੁੱਟੀ ਜਿਹੜੀ ਹੈਗੀ ਉਹ ਖਰਾਬ ਹੈ, ਇਸੇ ਟੁੱਟੀ ਦਾ ਪਾਣੀ ਯੂਜ਼ ਕਰ ਰਹੇ ਸੀ ਇਹ।
ਟਾਇਲਟ ਵਾਲੀ ਟੂਟੀ ਦਾ।
ਹਾਂਜੀ, ਉੱਥੇ ਬੰਦਾ ਖੜਿਆ ਸਾਡੇ ਸਾਹਮਣੇ ਬਾਥਰੂਮ ਕਰ ਰਿਹਾ ਸੀ, ਉਹ ਅਸੀਂ ਵੀਡੀਓ ਤਾਂ ਨਹੀਂ ਬਣਾਈ, ਉਹਨੂੰ ਬਾਹਰ ਕੱਢਤਾ ਸੀ ਵੀ ਥੋੜ੍ਹਾ ਜਿਹਾ ਚੰਗਾ ਨਹੀਂ ਲੱਗਦਾ, ਉਸ ਕਰਕੇ ਅਸੀਂ ਮਤਲਬ ਵੀਡੀਓ ਨਹੀਂ ਬਣਾਈ। ਪਰ ਜਿਹੜੀ ਇਹ ਟੁੱਟੀ ਹੈ, ਇੱਥੋਂ ਹੀ ਸਾਰਾ ਇਹ ਪਾਣੀ ਵਰਤ ਰਹੇ ਸੀ। ਆਹ ਕੂੜਾ ਉੱਥੇ ਹੀ ਕੜਛੀ ਉਹਨੇ ਐਵੇਂ ਸਾਫ਼ ਕਰਤੀ ਉਹ ਕੂੜੇ ਨਾਲ ਚੱਕ ਕੇ ਸਾਡੇ ਸਾਹਮਣੇ। ਹਾਂਜੀ, ਆਹ
ਹੂੰ ਸੋ ਫਿਰ ਬਿਲਕੁਲ ਤੁਸੀਂ ਦੂਸਰੇ ਪਾਸੇ ਫਿਰ ਅੰਦਰ ਜਾਂਦੇ ਆ।
ਹਾਂਜੀ, ਅਸੀਂ ਫਿਰ ਜਦੋਂ ਇੱਥੇ ਆਏ, ਇੱਥੇ ਪੇੜੇ ਬਣ ਰਹੇ ਸੀਗੇ, ਇੱਥੇ ਬੈਠੇ ਜੀ ਪੇੜੇ ਬਣ ਰਹੇ ਸੀਗੇ, ਸਾਰੇ ਗੰਦ ਪਾਇਆ ਹੋਇਆ ਸੀ।
ਹੂੰ ਹੂੰ ਇਸ ਥਾਂ ਦੇ ਉੱਤੇ।
ਹਾਂਜੀ, ਹਾਂਜੀ ਹਾਂਜੀ, ਇੱਥੇ ਉਹ ਪਿਆ ਸੀਗੀ ਤਰਪਾਲ,
ਹੂੰ ਹੂੰ ਇੱਥੇ ਵੀਡੀਓ ਬਣਾਈ ਜਾ ਰਹੀ ਸੀ
ਥੱਲੇ ਸੀ ਸਾਰੇ ਸਾਰੇ ਜੀ।
ਇੱਥੇ ਬੂਟ ਲੈ ਕੇ ਇੱਦਾਂ ਬੈਠੇ ਸੀ ਜੀ ਉਹ ਪੈਰਾਂ ਭਰ, ਇੱਥੇ ਬੂਟ ਲੈ ਕੇ ਬੈਠੇ ਸੀ, ਇੱਥੇ ਹੀ ਬਣ ਰਹੇ ਸੀ ਉਹ। ਮਤਲਬ ਉੱਥੇ ਦਾਰੂ ਪੀ ਕੇ ਜਿਹੜਾ ਇਹਨਾਂ ਦਾ ਮੇਨ ਹੈ ਉਹ ਪਿਆ ਸੀ। ਤੇ ਜਦੋਂ ਅਸੀਂ ਫਰਿੱਜ ਤੋਂ ਖੋਲ੍ਹ ਕੇ ਦੇਖਿਆ, ਇਹਦੇ ਵਿੱਚ ਚਿਕਨ ਮੋਮੋਜ਼ ਦੀ ਜਗ੍ਹਾ ਜਿਹੜਾ ਕਹਿ ਦਿੰਦੇ ਆਪਾਂ ਚਿਕਨ ਮੋਮੋਜ਼, ਬੰਦੇ ਕਹਿ ਦਿੰਦੇ ਵੀ ਅਸੀਂ ਖਾਣਾ ਏ, ਉਹ ਸੀਗਾ ਜੀ। ਦੇਖੋ ਪੱਗ ਪਤਾ ਨਹੀਂ ਆਪਣਾ ਬਿੱਲਾ ਕਹਿੰਦੇ ਆ, ਬਿੱਲੇ ਦਾ ਮੀਟ ਇਹ ਪਾ ਰਹੇ ਸੀਗੇ। ਮਤਲਬ ਲੋਕ ਚਿਕਨ ਮੋਮੋਜ਼ ਦੇ ਨਾਮ ਤੇ ਸੋਚਦੇ ਆ ਮੁਰਗਾ ਮੱਛੀ ਹੋਊਗਾ, ਮੇਰੇ ਹਿਸਾਬ ਨਾਲ ਤਾਂ ਇਹੀ ਹੁੰਦਾ, ਪਰ ਇਹ ਦੂਜਾ ਹੀ ਮੀਟ ਖਿਲਾਈ ਜਾ ਰਿਹਾ। ਸਾਨੂੰ ਇਹ ਵੀ ਡਰ ਹੈ ਵੀ ਜਿਹੜੇ ਇਹ, ਕਿਉਂਕਿ ਇਹਨਾਂ ਦੇ ਮਨ 'ਚ ਹੈ ਨਹੀਂ ਬਿਲਕੁਲ ਵੀ ਦਇਆ, ਸਾਨੂੰ ਇਹ ਵੀ ਡਰ ਹੈ ਵੀ ਜਿਹੜੇ ਪੰਜਾਬ 'ਚੋਂ ਬੱਚੇ ਗਾਇਬ ਹੋ ਰਹੇ ਕਿਤੇ ਉਹ ਵੀ ਤਾਂ ਨਹੀਂ ਇਹੀ ਕਰ ਰਹੇ। ਵੀ ਬਹੁਤ ਕੁਛ ਹੈ। ਸਾਨੂੰ ਤਾਂ ਆਪਣਾ ਸੁਣਨ 'ਚ ਆਇਆ ਇਹ ਮੁਹੱਲੇ 'ਚੋਂ ਇੱਥੇ ਛੋਟੇ ਛੋਟੇ ਦੋ ਤਿੰਨ ਕੁੱਤੇ ਸੀਗੇ, ਉਹ ਕਹਿੰਦੇ ਦਿਨਾਂ 'ਚ ਗਾਇਬ ਹੋ ਗਏ।
ਬਾਈ ਜੀ, ਇੱਥੇ ਖੜਿਆ ਨਹੀਂ ਜਾ ਰਿਹਾ, ਇੰਨੀ ਜ਼ਿਆਦਾ ਬੁਰੀ ਇੱਥੇ ਮੁਸ਼ਕ ਆ ਰਹੀ ਆ ਵੀ ਇੱਥੇ ਖੜਿਆ ਨਹੀਂ ਜਾ ਰਿਹਾ। ਮੈਨੂੰ ਲੱਗਦਾ ਜੇ ਹੋਰ ਪੰਜ ਦਸ ਮਿੰਟ ਇੱਥੇ ਮੈਂ ਖੜਿਆ, ਮੈਨੂੰ
ਪੋਜੀਸ਼ਨ ਦਿਖਾ ਦਿਓ ਜੀ ਮਾੜੀ ਜਿਹੀ।
ਇਹ ਭਾਜੀ ਇਹ ਸਰ ਮਿਊਨੀਜ਼ ਹੈ, ਜਿਹਨੂੰ ਲੋਕੀ ਕਹਿੰਦੇ ਆ ਹੋਰ ਪਾ ਦਿਓ, ਹੋਰ ਪਾ ਦਿਓ, ਬੜੀ ਸਵਾਦ ਲੱਗਦੀ ਹੈ ਮਿਊਨੀਜ਼।
ਤਾਂ ਉਲਟੀ ਆ ਜਾਊਗੀ।
ਆਹ ਮਿਊਨੀਜ਼ ਮੱਖ ਮੱਛਰ ਮੱਖੀਆਂ ਪੂਰੀਆਂ ਭਿਣਕ ਰਹੀਆਂ।
ਤਾਂ ਮੈਂ ਕਹਾਂਗਾ ਵੀ ਫਟਾਫਟ ਇੱਕ ਵਾਰੀ ਹਾਲਾਤ ਅੰਦਰ ਦਿਖਾ ਦਿਓ, ਅੰਦਰ ਖੜਨ ਦਾ ਇੱਥੇ ਕੋਈ ਹਾਲ ਨਹੀਂ। ਇੱਥੇ ਜੇ ਹੋਰ ਪੰਜ ਮਿੰਟ ਰੁਕਣਾ ਪਿਆ, ਮੈਨੂੰ ਲੱਗਦਾ ਸਾਡੀ ਆਪਣੀ ਹਾਲਤ ਖਰਾਬ ਹੋ ਜਾਏਗੀ। ਉਹ ਕੜਾਹੀ ਜ਼ਰੂਰ ਇੱਕ ਵਾਰ ਦਿਖਾ ਦਿਓ ਜਿਸ ਦੇ ਵਿੱਚ ਤੇਲ ਜਿਹੜਾ ਹੈਗਾ ਬੇਹੱਦ, ਦੇਖੋ ਕਾਲੇ ਰੰਗ ਦਾ ਤੇਲ ਬਣਿਆ ਹੋਇਆ, ਜਿੱਦਾਂ ਗਰੀਸ ਹੋਵੇ ਜਾਂ ਕਿਸੇ ਗੱਡੀ ਦੇ ਵਿੱਚ ਪਾਉਣ ਵਾਲਾ ਤੇਲ ਜਾਂ ਗੱਡੀ ਦੇ ਵਿੱਚੋਂ ਗਾੜਾ ਤੇਲ ਨਿਕਲਦਾ ਉਹ ਹੋਵੇ। ਸੋ ਇੱਥੇ ਖੜਨ ਦਾ ਕੋਈ ਹਾਲ ਨਹੀਂ ਤੇ ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਕਿ ਕਿੰਨੀ ਗੰਦਗੀ ਇਸ ਥਾਂ ਦੇ ਉੱਤੇ ਫੈਲੀ ਹੋਈ ਹੈ। ਬਾਈ ਜੀ, ਮੋਮੋਸ ਪਏ ਸੀ, ਉਹ ਕਿੱਥੇ ਪਏ ਸੀ?
ਉਹ ਸਾਰੇ ਨਾ
ਸਰ ਮੋਮੋਜ਼ ਇੱਥੇ ਹੀ ਪਏ ਸੀਗੇ। ਜਿਹੜਾ ਹਾਂਜੀ ਜਿਹੜਾ ਆਹ ਓਇਲ ਹੈ, ਇਹ ਰਾਗ ਗੋਲਡ ਰਿਫਾਈਨਡ ਵਰਤ ਰਹੇ ਸੀ। ਉਹਦੇ ਵਿੱਚ ਸਾਨੂੰ ਸ਼ੱਕ ਹੈ ਇੰਜਨ ਦਾ ਓਇਲ ਵੀ ਪਾਇਆ ਹੋਇਆ, ਕਿਉਂਕਿ ਉਹਦੀ ਸਮੈਲ ਰਿਫਾਈਨਡ ਵਾਲੀ ਹੈ ਹੀ ਨਹੀਂ ਓਇਲ ਦੀ, ਉਹ ਤਾਂ ਵਿੱਚ ਇੰਜਨ ਓਇਲ ਲੱਗ ਰਿਹਾ। ਤੁਸੀਂ ਦੇਖੋਗੇ ਮੱਖੀਆਂ ਮੱਛਰ ਭਿਣਕ ਰਹੇ ਆ। ਅਸੀਂ ਦੇਖਦੇ ਹੀ ਦੇਖਦੇ ਸਾਡੇ ਇਹਨਾਂ ਨੇ ਮਤਲਬ ਪਾਈ ਗਏ, ਜੋ ਆੜ ਕਬਾੜ ਪਿਆ ਸੀ ਨੀਚੇ ਪਾਈ ਜਾ ਰਹੇ ਸੀ। ਇਹ ਮਤਲਬ ਇੱਕ ਮਸਾਲਾ ਬਣਾਉਣੇ ਨੂੰ ਨਾ ਉਹ ਕੰਮ ਹੋ ਰਿਹਾ ਸੀਗਾ ਵੀ ਟੇਸਟ ਬਣਾਉਣੇ ਨੂੰ। ਲੋਕਾਂ ਨੂੰ ਇਹ ਸੋਚਣਾ ਚਾਹੀਦਾ ਹੁਣ ਵੀ ਆਪਾਂ ਇਹ ਪ੍ਰਵਾਸੀਆਂ ਦੇ ਹੱਥ ਦਾ ਖਾਣਾ ਗੰਦ ਜਾਂ ਆਪਣੇ ਦੇ ਹੱਥ ਦਾ ਖਾਣਾ।
ਤੇ ਬਿਲਕੁਲ ਬਾਈ, ਇੱਥੋਂ ਬਾਹਰ ਚੱਲੀਏ, ਇੱਥੇ ਖੜਨਾ ਮੁਸ਼ਕਿਲ ਆ। ਲੋਕ ਤਾਂ ਇੱਥੋਂ ਦਾ ਬਣਿਆ ਖਾ ਰਹੇ ਆ, ਪਰ ਮੈਨੂੰ ਲੱਗਦਾ
ਹਜੇ ਤਾਂ ਜੀ ਕੁਝ ਵੀ ਮੁਸ਼ਕਿਲ ਨਹੀਂ ਰਹੀ ਹੈਗੀ ਇੱਥੋਂ, ਮਤਲਬ ਵੀ ਜਿੰਨਾ ਕੁਆਂਟਲਾਂ ਦੇ ਹਿਸਾਬ ਨਾਲ ਨਾ ਵੇਸਟ ਮਟੀਰੀਅਲ ਬਾਹਰ ਕਢਵਾਤਾ ਕਾਰਪੋਰੇਸ਼ਨ ਨੇ ਜੀ। ਇੱਥੇ ਤਾਂ ਇਹ ਉੱਪਰ ਤੱਕ ਗੋਭੀ ਦੇ ਨਾਲ ਲੱਦਿਆ ਹੋਇਆ ਸੀਗਾ ਸਾਰਾ ਸਿਸਟਮ, ਹਰ ਗਲੀ ਹੋਈ ਗੋਭੀ। ਇੱਥੇ ਖੜਨ ਵਾਲੀ ਹਾਲਾਤ ਨਹੀਂ ਸੀਗੇ, ਇਹ ਤਾਂ ਵੇਸਟ ਮਟੀਰੀਅਲ ਬਾਹਰ ਚਲਾ ਗਿਆ ਜੀ, ਤਾਂ ਕਰਕੇ ਮਾੜਾ ਮੋਟਾ ਖੜੇ ਆ।
ਬਿਲਕੁਲ ਬਾਹਰ ਖੜ ਕੇ ਗੱਲ ਕਰਦੇ ਆ ਇਸ ਬਾਬਤ ਕਿ ਜੋ ਹਾਲਾਤ ਬਣੇ ਹੋਏ ਆ, ਕਿਉਂ ਇਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਆ। ਤੇ ਬਾਈ, ਹਾਲਾਤ ਇਦਾਂ ਦੇ ਇੱਥੇ ਬਣੇ ਹੋਏ ਤੇ ਲੋਕ ਖਾ ਰਹੇ ਆ ਇਸ ਤਰ੍ਹਾਂ ਦਾ ਮਟੀਰੀਅਲ, ਉਹ ਤਾਂ ਬੜੇ ਸਵਾਦ ਲਾ ਕੇ ਖਾਂਦੇ ਲੋਕ ਤਾਂ ਫਿਰ।
ਦੇਖੋ ਜੀ, ਜਿਹੜੇ ਖਾਣ ਵਾਲੇ ਆ ਨਾ ਜੀ, ਉਹਨਾਂ ਨੂੰ ਜਿਹੜਾ ਉਹਦਾ ਪਿੱਛਾ ਹੈਗਾ ਜਿੱਥੇ ਉਹ ਬਣ ਰਿਹਾ ਹੈਗਾ, ਹਜੇ ਤੱਕ ਉਹ ਪਤਾ ਹੀ ਨਹੀਂ ਸੀਗਾ। ਅਸੀਂ ਉਮੀਦ ਕਰਦੇ ਹਾਂ ਤੁਹਾਡੇ ਮਾਧਿਅਮ ਚੈਨਲ ਦੇ ਮਾਧਿਅਮ ਰਾਹੀਂ ਜਿਹੜੇ ਲੋਕਾਂ ਨੇ ਤੁਹਾਡੀ ਵੀਡੀਓ ਦੇਖਣੀ, ਸਾਡੀ ਵੀਡੀਓ ਦੇਖਣੀ ਹੈ, ਵੀ ਅੱਗੇ ਨੂੰ ਇਹੋ ਜਿਹੀ ਗਲਤੀ ਤਾਂ ਨਹੀਂ ਕਰਨਗੇ ਜੀ ਉਹ, ਕਿਉਂਕਿ ਜਿਸ ਹਾਲਾਤਾਂ 'ਚ ਇਹ ਲੋਕਾਂ ਨੇ ਇਹਨਾਂ ਨੂੰ ਬਣਾਇਆ, ਗੰਦੇ ਟੋਇਲਟਾਂ 'ਚੋਂ ਪਾਣੀ ਲੈ ਕੇ, ਲੈਟਰਿੰਗਾਂ 'ਚੋਂ ਪਾਣੀ ਭਰ ਭਰ ਕੇ, ਫਿਰ ਉੱਥੇ ਕੋਈ ਸਫਾਈ ਨਹੀਂ, ਸ਼ਰਾਬਾਂ ਵਿੱਚ ਹੀ ਪੀ ਰਹੇ ਹੈ, ਕੁੱਤਿਆਂ ਦਾ ਮਾਂਸ ਖਵਾ ਰਹੇ ਹੈ ਜੀ, ਵੀ ਕੋਈ ਹੱਦਬੰਦੀ ਨਹੀਂ ਛੱਡੀ ਇਹਨਾਂ ਨੇ ਕੋਈ। ਦੱਸੋ।
ਇਹੋ ਜਿਹੇ ਕ੍ਰਿਮੀਨਲ ਲੋਕਾਂ ਨੂੰ ਮੈਂ ਤਾਂ ਕਹਿੰਦਾ ਵੀ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ। ਜਿਸ ਬੰਦੇ ਦੀ ਇਹ ਬਿਲਡਿੰਗ ਹੈ ਦੋ ਸੌ ਅੱਸੀ ਨੰਬਰ ਪਿੰਡ ਮਟੌਰ ਦੇ ਵਿੱਚ, ਉਹ ਬੰਦੇ ਨੂੰ ਵੀ ਸਜ਼ਾ ਹੋਣੀ ਚਾਹੀਦੀ ਹੈ। ਇਹ ਬਿਲਡਿੰਗ ਪੂਰੀ ਦੀ ਪੂਰੀ ਸੀਜ਼ ਹੋਣੀ ਚਾਹੀਦੀ ਹੈ ਸਰਕਾਰੀ ਤੌਰ ਤੇ। ਇਸ ਬ- ਇਹਨਾਂ ਲੋਕਾਂ ਨੇ ਸਿੱਧੇ ਦੇ ਸਿੱਧੇ ਤੌਰ ਤੇ ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰਿਆ ਜੀ, ਲੋਕਾਂ ਨੂੰ ਮਾਰਨ ਦਾ ਹੀ ਕੰਮ ਕਰਿਆ ਇੱਕ ਕਿਸਮ ਨਾਲ।
ਬਾਈ, ਪਰ ਹੁਣ ਆਪਣੇ ਪ- ਪੰਜਾਬੀ ਭਰਾ ਵੀ ਜਿਹੜੇ ਹੈਗੇ ਉਹ ਕੰਮ ਕਰਨ ਲੱਗੇ ਆ, ਹਨਾ? ਪਰ ਪੰਜਾਬੀ ਤਾਂ ਰੋਂਦੇ ਰਹਿੰਦੇ ਵਿਚਾਰੇ ਕਿ ਸਾਡੇ ਕੋਲ ਕੀ ਆਉਂਦਾ ਨਹੀਂ। ਬਹੁਤ ਸਾਰੇ ਪੰਜਾਬੀ ਭਰਾਵਾਂ ਕੋਲ ਅਸੀਂ ਜਾਂਦੇ ਆ ਤਾਂ ਸਾਨੂੰ ਇਹੀ ਸੁਣਨ ਨੂੰ ਮਿਲਦਾ ਵੀ ਦੇਖੋ ਜੀ, ਅਸੀਂ ਬੈਠੇ ਆ, ਸਾਡੇ ਕੋਲ ਕੀ ਆਉਂਦਾ ਨਹੀਂ, ਉਹ ਸਾਹਮਣੇ ਪ੍ਰਵਾਸੀਆਂ ਦੀ ਰੇਹੜੀ ਦੇ ਉੱਤੇ ਭੀੜਾਂ ਲੱਗੀਆਂ ਪਈਆਂ।
ਇਸ ਦਾ ਜੀ ਮੁੱਖ ਕਾਰਨ ਜਿਹੜਾ ਪ੍ਰਵਾਸੀਆਂ ਦੀ ਰੇਹੜੀਆਂ ਦੇ ਉੱਤੇ ਇਕੱਠ ਹੋਣਾ, ਇਸ ਦਾ ਮੁੱਖ ਕਾਰਨ ਹੀ ਜਿਹੜਾ ਪਿੰਡਾਂ ਦੇ ਵਿੱਚ ਵੱਧਦਾ ਪ੍ਰਵਾਸ, ਕਿਉਂਕਿ ਪ੍ਰਵਾਸੀ ਬੰਦੇ ਹੀ ਇਹ ਇਹਨਾਂ ਇਹੋ ਜਿਹੀਆਂ ਚੀਜ਼ਾਂ ਜ਼ਿਆਦਾ ਖਾਂਦੇ ਨੇ ਅਤੇ ਪ੍ਰਵਾਸੀਆਂ ਦਾ ਹੀ ਕੰਮ ਜਿਹੜਾ ਹੈ ਉਹ ਜ਼ਿਆਦਾ ਚੱਲ ਰਿਹਾ, ਅਤੇ ਜਿਹੜੇ ਖਾਣ ਵਾਲੇ ਨੇ ਉਹ ਵੀ ਜ਼ਿਆਦਾ ਪ੍ਰਵਾਸੀ ਨੇ, ਅਤੇ ਆਮ ਘਰਾਂ ਦੇ ਲੋਕ ਜਿਹੜੇ ਪਿੰਡਾਂ ਦੇ ਮੁੰਡੇ ਨੇ, ਬੱਚੇ ਨੇ, ਉਹ ਸਿਰਫ ਛੋਟੇ ਬੱਚੇ ਹੀ ਤੁਸੀਂ ਦੇਖ ਸਕਦੇ ਹੋ ਕਿ ਛੋਟੇ ਬੱਚੇ ਹੀ ਇਹ ਚੀਜ਼ਾਂ ਨੂੰ ਖਾਂਦੇ ਨੇ। ਵੱਡਿਆਂ ਨੂੰ ਤਾਂ ਫਿਰ ਵੀ ਕਿਤੇ ਨਾ ਕਿਤੇ ਇਸ ਚੀਜ਼ ਦੀ ਸਮਝ ਹੁਣ ਜਿਹੜੀ ਸੋਸ਼ਲ ਮੀਡੀਆ ਰਾਹੀਂ ਆ ਚੁੱਕੀ ਹੈ, ਪਰ ਜਵਾਕਾਂ ਦਾ ਹਲੇ ਵਿਚਾਰਿਆਂ ਦਾ ਬਹੁਤ ਵਿਚਾਰਾ ਇਹਨਾਂ ਨੇ ਨੁਕਸਾਨ ਲੋਕਾਂ ਨੇ ਕਰ ਦਿੱਤਾ ਅਤੇ ਪ੍ਰਵਾਸੀ ਜ਼ਿਆਦਾ ਇਹਨਾਂ ਦਾ ਕੰਮ ਚਲਾ ਰਹੇ ਨੇ, ਇਸ ਕਰਕੇ ਥੋੜ੍ਹਾ ਜਿਹਾ।
ਬਾਈ, ਕਿੰਨੇ ਕੁ ਸਾਲ ਹੋ ਗਏ, ਤੁਹਾਨੂੰ ਪਤਾ ਲੱਗਿਆ ਵੀ ਕਿੰਨੇ ਕੁ ਸਾਲ ਹੋ ਗਏ ਇਹ ਕੰਮ ਚੱਲਦੇ ਨੂੰ?
ਸਰ, ਇਹ ਤਾਂ ਜਿਹੜਾ ਸਾਨੂੰ ਪਤਾ ਲੱਗਿਆ ਵੀ ਪੰਜ ਸਾਲ ਤੱਕ ਘੱਟੋ ਘੱਟ ਹੋ ਗਏ। ਤੇ ਜਿਹੜੀ ਪੰਜਾਬੀਆਂ ਵਾਲੀ ਗੱਲ ਤੁਸੀਂ ਕਰੀ ਨਾ, ਪੰਜਾਬੀਆਂ ਦੀ ਰੇਹੜੀ ਤੇ ਵੀ ਦੋ ਬੰਦੇ ਹੁੰਦੇ ਆ ਤੇ ਪ੍ਰਵਾਸੀਆਂ ਦੇ ਸੌ ਹੁੰਦੇ ਆ, ਇਹ ਸੱਚਾਈ ਹੈ। ਸਾਡੇ ਲੋਕ ਵੀ ਭੇਡ ਚਾਲ ਦੇਖ ਕੇ ਨਾ ਉੱਧਰ ਨੂੰ ਚੱਲ ਪੈਂਦੇ ਆ। ਇਹ ਨਹੀਂ ਦੇਖਦੇ ਵੀ ਆਪਣਾ ਖੜਿਆ, ਅਸੀਂ ਉਹਦੇ ਕੋਲ ਜਾਈਏ। ਸਫਾਈ ਨਹੀਂ ਦੇਖਦੇ, ਇਹ ਦੇਖਦੇ ਵੀ ਉੱਥੇ ਬੱਸ ਚੱਲ ਜਾਈਏ ਜਿੱਥੇ ਚਾਰ ਲੋਕ ਖੜੇ ਆ ਵੱਧ।
ਆਪਣੇ ਲੋਕੀ ਨਾ ਟੇਸਟ ਨੂੰ ਜ਼ਿਆਦਾ ਪ੍ਰਾਇਓਰਟੀ ਦੇਣ ਲੱਗੇ ਐਸ ਕੰਪੇਅਰ ਟੂ ਕੀ ਜਿਹੜਾ ਕੁਆਲਿਟੀ ਨੂੰ।
ਆਪਣੇ
ਇਹ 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 ਚੀਜ਼ਾਂ ਟੇਸਟ ਹੋਊਗਾ ਤੁਹਾਨੂੰ ਲੱਗਦਾ?
ਨਹੀਂ ਨਹੀਂ, ਜਦ ਕਿ ਟੇਸਟ ਆਪਣੇ ਬੰਦੇ ਵਧੀਆ ਬਣਾਉਂਦੇ ਆ, ਆਪਣੇ ਬੰਦੇ ਵਧੀਆ ਮਸਾਲੇ ਵਰਤ ਰਹੇ ਆ, ਐਮ ਡੀ ਐਚ ਦੇ ਮਸਾਲੇ ਤੱਕ ਵਰਤ ਰਹੇ ਆ। ਇਹਨਾਂ ਦੇ ਮਸਾਲੇ ਦੇਖ ਲਓ, ਜਿਨ੍ਹਾਂ ਦਾ ਕੋਈ ਨਾਮ ਨਹੀਂ, ਕੋਈ ਕੁਛ ਨਹੀਂ। ਰਿਫਾਈਂਡ ਦੇ ਨਾਮ ਤੇ ਆਪਣਾ ਇੰਜਨ ਆਇਲ ਵਰਤ ਰਹੇ ਆ। ਤੇ ਆਪਣੇ ਲੋਕ ਜਿਹੜੇ ਐਨ ਸ਼ੁੱਧਤਾ ਨਾਲ ਬਣਾ ਰਹੇ ਆ, ਆਪਣਾ ਧਿਆ ਕੇ ਭਗਵਾਨ ਨੂੰ ਐਨ ਵਧੀਆ ਸ਼ੁੱਧਤਾ ਨਾਲ ਬਣਾਉਂਦੇ ਆ, ਪਰ ਉਹਦੇ ਕੋਲ ਲੋਕ ਜਾ ਕੇ ਪਤਾ ਨਹੀਂ ਕਿਉਂ ਨਹੀਂ ਖੁਸ਼। ਆਪਣੇ ਬੰਦੇ ਰੋਂਦੇ ਹੋਣਗੇ ਖੜੇ ਤੇ ਇਹ ਲੋਕ ਫੇਰ ਆਪਣੇ ਪ੍ਰਵਾਸੀਆਂ ਕੋਲ ਜਾਣਗੇ। ਪਰ ਲੋਕਾਂ ਨੂੰ ਹੁਣ ਇਹ ਜਾਗਣਾ ਪੈਣਾ ਵੀ ਅਸੀਂ ਆਪਣਿਆਂ ਕੋਲ ਜਾਣਾ ਜਾਂ ਪ੍ਰਵਾਸੀਆਂ ਕੋਲ ਜਾਣਾ। ਵੀ ਇਹ ਸਾਨੂੰ, ਸਾਡੇ ਬੱਚਿਆਂ ਨੂੰ, ਇਹ ਸਾਡੀ ਨਸਲ ਨੂੰ, ਇਹ ਨਸਲ ਕੁਸ਼ੀ ਹੈ ਵੀ ਇਹ ਮਾਰਨੇ ਵਾਲਾ ਕੰਮ ਹੈ। ਇਹ ਸਾਡੇ ਬੱਚਿਆਂ ਨੂੰ, ਇਹ ਸਾਡੀ ਸਿਹਤ ਨਾਲ ਬਿਲਕੁਲ ਖਿਲਵਾੜ ਕਰ ਰਹੇ ਹੈ।
ਬਾਈ, ਆਪਾਂ ਹੁਣ ਸੁਣ ਰਹੇ ਹਾਂ ਖਬਰਾਂ ਵੀ ਅੱਠ ਸਾਲ ਦੀ ਬੱਚੀ ਨੂੰ ਅਟੈਕ ਆ ਗਿਆ, ਕੋਈ ਦਸ ਸਾਲ ਦੇ ਬੱਚੇ ਨੂੰ ਅਟੈਕ ਆ ਗਿਆ, ਫਿਰ ਮੰਨਣਾ ਪਊਗਾ ਵੀ ਉਹਦਾ ਕਾਰਨ ਕੋਈ ਹੋਰ ਨਹੀਂ ਆ, ਸਾਰਾ ਕੁਝ ਆ।
ਬਿਲਕੁਲ, ਹਾਂਜੀ ਸਰ, ਬਿਲਕੁਲ ਇੱਕ ਸੌ ਇੱਕ ਪਰਸੈਂਟ ਇਹੀ ਕਾਰਨ ਹੈ। ਜੰਮਦੇ ਬੱਚਿਆਂ ਦਾ ਆਪਰੇਸ਼ਨ ਹੋ ਰਿਹਾ। ਇਹ ਛੋਟੀ ਛੋਟੀ ਬੱਚੀਆਂ ਤੁਸੀਂ ਦੇਖ ਲਓ, ਬੱਚੇ ਦੇਖ ਲਓ, ਉਹਨਾਂ ਨੂੰ ਜੰਮਦਿਆਂ ਦਾ ਆਪਰੇਸ਼ਨ ਹੋ ਰਿਹਾ। ਛੋਟੇ ਛੋਟੇ ਬੱਚਿਆਂ ਨੂੰ ਅਟੈਕ, ਸ਼ੂਗਰ, ਕੈਂਸਰ ਤੱਕ ਦੀਆਂ ਨਾਮਰਾਦ ਬਿਮਾਰੀਆਂ ਹੋ ਰਹੀਆਂ। ਸਾਰੇ ਹਸਪੀਟਲ ਭਰੇ ਪਏ ਆ। ਇਹ ਇਕੱਲਾ ਮੋਹਾਲੀ ਜ਼ਿਲ੍ਹੇ ਦਾ ਕੇਸ ਨਹੀਂ ਹੈਗਾ, ਕੱਲੇ ਕੱਲੇ ਜ਼ਿਲ੍ਹੇ ਚਲ ਜਾਓ, ਉਹਨਾਂ ਦੇ ਜਿਹੜੇ ਇਹੋ ਜਿਹੇ ਡੰਪ ਜਿਹੇ ਬਣੇ ਹੁੰਦੇ ਆ ਨਾ ਪਿੰਡਾਂ 'ਚ, ਉਹ ਏਰੀਆ 'ਚ ਇਹ ਜਗ੍ਹਾ ਲੈ ਲੈਂਦੇ ਆ ਚੁੱਪਚਾਪ ਆਪਣਾ, ਜਿੱਥੇ ਚਾਰ ਪੰਜ ਕਮਰੇ ਹੋਣ, ਹੋਰ ਕਿਸੇ ਦਾ ਲੇਗਾ ਦੇਗਾ ਹੋਵੇ ਨਾ, ਇਹ ਉੱਥੇ ਇਹ ਚੀਜ਼ ਤਿਆਰ ਕਰਦੇ ਆ।
ਲੋਕਾਂ ਨੇ ਕਹਿਣਾ ਯਾਰ ਤੁਸੀਂ ਕਾਹਨੂੰ ਗਰੀਬਾਂ ਦੇ ਪਿੱਛੇ ਪਏ ਹੋਏ ਹੋ, ਵੀ ਇਹ ਤਾਂ ਗਰੀਬ ਬੰਦੇ ਵਿਚਾਰੇ।
ਸਰ, ਇਹ ਕੋਈ ਗਰੀਬ ਨਹੀਂ ਹੈਗੇ, ਇਹਨਾਂ ਕੋਲ ਤਾਂ ਸਾਡੇ ਤੋਂ ਵੱਧ ਜਗ੍ਹਾ ਬਣਾਈ ਹੋਈ ਹੈ। ਜਿਹੜੇ ਕਹਿੰਦੇ ਆ ਨਾ ਗਰੀਬ ਹੈ ਗਰੀਬ ਹੈ, ਉਹ ਜਿੰਨੇ ਆਪਣੇ ਆਪ ਨੂੰ ਦੇਖ ਲੈਣ ਵੀ ਤੁਹਾਡੀ ਕਿੰਨੀ ਮਹੀਨੇ ਦੀ ਇਨਕਮ ਹੈ ਤੇ ਇਹਨਾਂ ਦੀ ਇਨਕਮ ਦੇਖ ਲੈਣ ਕਿੰਨੀ ਹੈ।
ਜਗ੍ਹਾ ਬਣਾਈ ਹੋਈ ਮਤਲਬ ਤੁਹਾਡੇ ਪਿੰਡ 'ਚ ਇਹਨਾਂ ਦੀ ਕਿੰਨੀ ਕੁ ਥਾਵਾਂ ਹੈ ਪ੍ਰਵਾਸੀ ਦਾ?
ਸਰ, ਇਹ ਵੀ ਪ੍ਰਵਾਸੀ ਦੀ ਉਹ ਜਗ੍ਹਾ ਬਣਾਈ ਹੋਈ ਹੈ।
ਇੱਥੇ ਵੀ ਇਹਨਾਂ ਦੀ ਕੋਠੀ ਲਈ ਹੋਈ ਹੈ, ਖਰੜ ਵੀ ਕੋਠੀ ਲਈ ਹੋਈ ਹੈ। ਸਾਡੇ ਬੰਦੇ ਦੋ ਦੋ ਚਾਰ ਚਾਰ ਮਰਲੇ 'ਚ ਰਹਿ ਰਹੇ ਆ, ਇਹਨਾਂ ਦੀ ਕੋਠੀਆਂ ਬਣ ਗਈਆਂ, ਕਿਉਂਕਿ ਸਾਡੇ ਬੰਦੇ ਸ਼ੁੱਧਤਾ ਬਣਾਉਂਦੇ ਆ, ਉਹ ਸ਼ੁੱਧਤਾ ਨਾਲ ਚੱਲ ਰਹੇ ਆ, ਕਿਉਂਕਿ ਦਸ ਰੁਪਏ ਦੀ ਚੀਜ਼ ਉਹਨਾਂ ਨੇ ਬਣਾ ਕੇ ਬਾਰਾਂ ਦੀ ਵੇਚਣੀ ਹੈ, ਇਹਨਾਂ ਨੇ ਪੰਜ ਰੁਪਏ ਦੀ ਚੀਜ਼ ਬਣਾ ਕੇ ਵੀਹ ਰੁਪਏ ਦੀ ਵੇਚਣੀ ਹੈ। ਇਹਨਾਂ ਨੇ ਆਪੇ ਕਮਾਈ ਕਰਨੀ ਹੈ, ਕਬਾੜ ਵੇਚ ਰਹੇ ਆ। ਇਹ ਤਾਂ ਲੋਕਾਂ ਨੂੰ ਹੁਣ ਪੰਜਾਬੀਆਂ ਨੂੰ ਆਪ ਸੋਚਣਾ ਪੈਣਾ ਵੀ ਤੁਸੀਂ ਆਪਣੀ ਸਿਹਤ ਨਾਲ ਖਿਲਵਾੜ ਕਰਨਾ ਜਾਂ ਤੁਸੀਂ ਸਿੱਧਾ ਸੋਚ ਲਿਆ ਵੀ ਹਾਂ ਆਪਾਂ ਨਸਲ ਕੁਸ਼ੀ ਕਰਨੀ ਓ ਕਰਨੀ ਹੈ। ਤੁਸੀਂ ਅੱਠਵੀਂ ਦਸਵੀਂ ਕਰੋ ਆਪਣਾ। ਪਹਿਲਾਂ ਲੋਕ ਮੈਚੁਰ ਹੋ ਕੇ ਜਾਂਦੇ ਸੀ ਬਾਹਰ ਨੂੰ, ਹੁਣ ਚਲੋ ਜੀ ਬਾਹਰ ਨੂੰ ਚਲੋ, ਬਾਹਰ ਨੂੰ ਚਲੋ। ਇਹ ਲੋਕ ਇੱਥੇ ਹੀ ਲੱਖਾਂ ਰੁਪਏ ਕਮਾ ਰਹੇ ਆ, ਇੱਥੇ ਹੀ ਬੈਠ ਕੇ ਪੰਜਾਬ 'ਚ ਆ ਕੇ ਲੱਖਾਂ ਰੁਪਏ ਕਮਾ ਰਹੇ ਆ, ਕੋਠੀਆਂ ਤੱਕ ਕਮ- ਬਣਾ ਲਈਆਂ ਇਹਨਾਂ ਨੇ। ਸਾਡੇ ਲੋਕ ਚਲੋ ਬਾਹਰ ਨੂੰ, ਮਤਲਬ ਉੱਥੇ ਜਾ ਕੇ ਇਹ ਕੰਮ ਕਰਨ ਲੱਗੇ। ਸਾਡੇ ਵਾਲੇ ਝਾੜੂ ਪੋਚੇ ਤੱਕ ਕਰ ਰਹੇ ਆ, ਪਰ ਇੱਥੇ ਮਿਹਨਤ ਨਹੀਂ ਕਰਨੀ।
ਪਰ ਜਿਹੜੇ ਇੱਥੇ ਕਰਦੇ ਆ ਬਾਈ, ਫਿਰ ਉਹ ਰੋਂਦੇ ਆ ਨਾ ਬਾਈ, ਕੰਮ ਤਾਂ ਅਸੀਂ ਕਰ ਰਹੇ ਆ, ਜਿੰਨਾ ਬਣਾ ਕੇ ਲਿਆਉਂਦੇ ਵੇਸਟ ਹੋ ਜਾਂਦਾ।
ਹਾਂਜੀ,
ਆਪਣੇ ਪੰਜਾਬੀ ਭਰਾ ਫਿਰ ਰੋ ਕੇ ਕਹਿੰਦੇ ਉਹ ਵੀਰ ਸਾਡੇ ਪੰਜਾਬੀ ਵੀ ਪੰਜਾਬੀ ਬਾਈ ਪੰਜਾਬੀ ਦਾ ਸਾਥ ਨਹੀਂ ਦਿੰਦੇ।
ਰੋਂਦੇ ਸਾਥ ਨਹੀਂ ਦਿੰਦਾ। ਇਹ ਬਿਲਕੁਲ ਸੱਚਾਈ ਹੈ ਜੀ। ਇਹ ਆਪਣੇ ਲੋਕਾਂ ਨੂੰ ਵੀ ਭੈੜੀ ਆਦਤ ਹੈ। ਮੰਨ ਲਓ ਮੈਂ ਵੀ ਹਾਂ ਨਾ, ਜੇ ਪੰਜਾਬੀ ਖੜਿਆ, ਮੈਂ ਉਹਦੇ ਕੋਲ ਜਾ ਕੇ ਨਹੀਂ ਆਪਣਾ ਚਾਹ ਪਾਣੀ ਪੀਣੀ, ਉਹਦੇ ਕੋਲ ਨਹੀਂ ਮੈਂ ਆਪਣਾ ਖਾਣਾ, ਇਹ ਸਮਾਨ ਜਿਹੜਾ ਬਣਨੇ ਵਾਲਾ, ਮੈਂ ਉਹਦੇ ਕੋਲ ਜਾਊਂਗਾ ਜਿਹੜਾ ਪ੍ਰਵਾਸੀ ਹੈ। ਇਹ ਸਾਡੀ ਲੋਕਾਂ ਦੀ, ਮੈਂ ਦੂਜਿਆਂ ਨੂੰ ਨਹੀਂ ਕਹੂੰਗਾ ਵੀ ਸਾਡੀ ਭੈੜੀ ਆਦਤ ਹੈ। ਇਹ ਸੋਚ ਸਾਨੂੰ ਚੇਂਜ ਕਰਨੀ ਪੈਣੀ ਵੀ ਅਸੀਂ ਮਰਨਾ ਕਿ ਜੀਣਾ, ਵੀ ਅਸੀਂ ਆਪਣੀ ਨਸਲ ਕੁਸ਼ੀ ਖੁਦ ਕਰਾਣੀ ਹੈ, ਵੀ ਇਹ ਸਾਰਾ ਆਪਣਾ ਸਿਹਤ ਨਾਲ ਆਪਣੀ ਖਿਲਵਾੜ ਜਿਹੜਾ ਅਸੀਂ ਲੋਕ ਕਰ ਰਹੇ ਹਾਂ, ਵੀ ਅਸੀਂ ਆਪ ਖੁਦ ਇਸ ਦੇ ਜ਼ਿੰਮੇਵਾਰ ਹਾਂ।
ਤੇ ਪ੍ਰਸ਼ਾਸਨ ਤਾਂ ਕੁਝ ਕੁ ਮਿੰਟਾਂ ਬਾਅਦ ਹੀ ਆ ਗਿਆ ਹੋਊਗਾ ਇੱਥੇ।
ਪ੍ਰਸ਼ਾਸਨ ਤਾਂ ਸਰ ਮੀਡੀਆ, ਤੁਹਾਡੇ ਵਰਗੇ ਮੀਡੀਆ ਚੈਨਲਾਂ ਨੇ ਦਿਖਾਇਆ, ਉਹ ਤੋਂ ਬਾਅਦ ਪ੍ਰਸ਼ਾਸਨ ਜਾਗਿਆ। ਹਲੇ ਵੀ ਪ੍ਰਸ਼ਾਸਨ ਨੇ ਮਤਲਬ ਇੰਨੀ ਚੰਗੀ ਕਾਰਵਾਈ ਜਿਹੜੀ ਮੰਨ ਲਓ ਹੋਣੀ ਚਾਹੀਦੀ ਉਹ ਨਹੀਂ ਹੋਈ। ਨਾ ਕੋਈ ਬੰਦਾ ਹਲੇ ਅਰੈਸਟ ਹੋਇਆ ਨਾ ਕੁਛ। ਸਾਨੂੰ ਐਫ ਆਈ ਆਰ ਪਤਾ ਲੱਗੀ ਹੈ ਦਰਜ ਹੋ ਗਈ।
ਬੰਦੇ ਤਾਂ ਅੰਦਰੇ ਸੁੱਤੇ ਪਏ ਸੀ, ਵੀਡੀਓ 'ਚ ਦਿਖਦੇ ਸੀ, ਅਰੈਸਟ ਕਿਉਂ ਨਹੀਂ ਹੋਏ?
ਅੰਦਰ ਸਰ ਅੰਦਰ ਪਏ ਸੀ। ਜਦੋਂ ਪ੍ਰਸ਼ਾਸਨ ਆਇਆ, ਅਸੀਂ ਦੱਸਿਆ ਵੀ ਇਹ ਬੰਦੇ ਆ ਸਾਹਮਣੇ, ਉਹਨਾਂ ਦੇ ਦੇਖਦੇ ਦੇਖਦੇ ਬੰਦੇ ਖਿਸਕਦੇ ਗਏ। ਉਹਨਾਂ ਦੇਖਦੇ ਦੇਖਦੇ ਹੀ ਨੱਕ ਥੱਲਿਓ ਖਿਸਕ ਗਏ ਜੀ।
ਨੱਕ ਥੱਲਿਓਂ ਖਿਸਕ ਗਏ।
ਇਹਨਾਂ ਦੇ ਬੰਦੇ ਜਿਹੜੇ ਹੈਗੇ ਆ ਨੇਪਾਲੀ, ਬਿਹਾਰੀ ਪ੍ਰਵਾਸੀਆਂ ਦੇ, ਇਹ ਸਾਰੇ ਕੋਠੀਆਂ 'ਚ ਕਿਤੇ ਨਾ ਕਿਤੇ ਕੰਮ ਕਰਦੇ ਆ, ਵੱਡੇ ਵੱਡੇ ਮੰਤਰੀਆਂ ਕੋਲ ਕੰਮ ਕਰਦੇ ਆ। ਇਹਨਾਂ ਦੀ ਸਿਫਾਰਸ਼ ਆ ਜਾਂਦੀ ਆ, ਮਤਲਬ ਲੋਕਾਂ ਦੀ ਸਿਹਤ ਨਾਲ ਕੋਈ ਲੈਣਾ ਦੇਣਾ ਨਹੀਂ। ਇਹਨਾਂ ਦੇ ਮੰਤਰੀਆਂ ਨੂੰ ਸੋਚਣਾ ਚਾਹੀਦਾ ਜਿਹੜੇ ਪਰਿਵਾਰ ਆਪਣਾ ਹੈਗੇ ਆ ਵੀ ਤੁਹਾਡੇ ਬੱਚੇ ਵੀ ਉਹੀ ਚੀਜ਼ ਖਾ ਰਹੇ ਆ ਜੋ ਸਾਡੇ ਖਾ ਰਹੇ ਆ। ਇਹ ਨਾ ਸੋਚੋ ਵੀ ਤੁਹਾਡੇ ਬੱਚੇ ਬਚ ਜਾਣਗੇ।
ਬਈ ਇਹ ਨਫ਼ਰਤ ਤਾਂ ਨਹੀਂ ਬੋਲਦੀ? ਕਈ ਵਾਰ ਕਹਿ ਦਿੱਤਾ ਜਾਂਦਾ ਯਾਰ ਪ੍ਰਵਾਸੀ ਵੀ ਤਾਂ ਬੰਦੇ ਆ, ਉਹੀ ਹੱਡ ਮਾਸ ਆ, ਤੁਸੀਂ ਕਿਉਂ ਪ੍ਰਵਾਸੀਆਂ ਨਾਲ ਨਫ਼ਰਤ ਕਰਦੇ ਹੋ? ਵੀ ਨਫ਼ਰਤ ਬੋਲਦੀ ਤੁਹਾਡੇ ਅੰਦਰ ਦੀ।
ਸਰ ਜਿਹੜੇ ਚੰਗੇ ਰਹਿ ਰਹੇ ਆ ਅਸੀਂ ਉਹਨਾਂ ਨੂੰ ਤਾਂ ਕਿਹਾ ਨਹੀਂ, ਜਿਹੜੇ ਗਲਤ ਖਿਲਾ ਰਹੇ ਆ ਅਸੀਂ ਉਹਨਾਂ ਨੂੰ ਕਿਹਾ। ਜਿਹੜੇ ਚੰਗਾ ਖਿਲਾ ਰਹੇ ਆ ਚੰਗਾ, ਉਹਨਾਂ ਨੂੰ ਅਸੀਂ ਕੋਈ ਨਹੀਂ ਕੁਝ ਕਹਿੰਦਾ। ਚੰਗੇ ਵਾਲੇ ਵੀ ਹੈਗੇ ਆ ਸਾਰੇ ਵੀ, ਅਸੀਂ ਮਾੜੇ ਨਹੀਂ ਕਹਿੰਦੇ। ਪਰ ਜਿਹੜਾ ਪੰਜਾਬ ਨਾਲ ਦਰੋਹ ਹੋ ਰਿਹਾ ਇਹ ਤਾਂ ਆਪਣਾ ਬਹੁਤ ਜ਼ਿਆਦਾ ਹੀ ਹੈ ਨਾ, ਵੀ ਆਪਣੇ ਕੋਲ ਤਾਂ ਸਾਨੂੰ ਸੋਚਣਾ ਪੈਣਾ ਵੀ ਆਪਣੇ ਆਪਣਿਆਂ ਕੋਲ ਕੋਈ ਨਹੀਂ ਹੁੰਦਾ, ਇੱਕ ਰੇਹੜੀ ਤੇ ਇੱਕ ਬੰਦਾ ਨਹੀਂ ਹੁੰਦਾ, ਇਹਨਾਂ ਕੋਲ ਸੌ ਸੌ ਹੁੰਦੇ ਆ। ਇਹ ਪ੍ਰਵਾਸੀਆਂ ਨੂੰ ਮਤਲਬ ਇਹ ਨਾ ਸੋਚੋ, ਆਪਣੇ ਪੰਜਾਬੀਆਂ ਦੀ ਵੀ ਇਹ ਘਾਟ ਹੈ ਵੀ ਆਪਣਿਆਂ ਕੋਲ ਅਸੀਂ ਖਾ ਕੇ ਰਾਜੀ ਨਹੀਂ ਹੈਗੇ। ਹਾਂਜੀ
ਤੇ ਹੁਣ ਤੁਸੀਂ ਦੱਸ ਰਹੇ ਹੋ ਵੀ ਤੁਹਾਡੇ ਪਿੰਡ ਦੇ ਵਿੱਚ ਜਗ੍ਹਾ ਲੈ ਲਈ, ਕੋਠੀਆਂ ਪਾ ਲੀਆਂ, ਫਿਰ ਤੁਹਾਡੇ ਪਿੰਡ ਦੀ ਰੇਸ਼ੋ ਕਿੱਦਾਂ ਰਹਿ ਗਈ?
ਹਾਂਜੀ, ਹਾਂਜੀ।
ਕਿੰਨੇ ਕੁ ਬੰਦੇ ਹੁਣ ਤੁਹਾਡੇ ਪੰਜਾਬੀ ਰਹਿ ਗਏ, ਕਿੰਨੇ ਬਾਹਰੋਂ ਆ ਗਏ?
ਸਰ ਰੇਸ਼ੋ ਤਾਂ ਸੱਤਰ ਤੋਂ ਅੱਸੀ ਪਰਸੈਂਟ ਇਹਨਾਂ ਦੀ ਹੈ, ਸਾਡੀ ਵੀਹ ਪਰਸੈਂਟ ਹੈ, ਪਰ ਉਹ ਵੀਹ ਪਰਸੈਂਟ ਨੂੰ ਹੀ ਦਬਾਇਆ ਜਾਂਦਾ ਹੈ।
ਜਿਹੜਾ ਮੰਨ ਲਓ ਇਹ ਮੁੱਦਾ ਹੈ ਤਾਂ ਲੋਕ ਹਲੇ ਵੀ ਇੱਕ ਅੱਧਾ ਪਰਸੈਂਟ, ਪਰ ਇਹ ਮੁੱਦਾ ਕਿਉਂਕਿ ਜ਼ਿਆਦਾ ਹਾਈਲਾਈਟ ਹੋ ਗਿਆ, ਇਸ 'ਚ ਵੀ ਮਤਲਬ ਜ਼ਿਆਦਾਤਰ ਇਹਨਾਂ ਦਾ ਸਾਥ ਦਿਆ ਜਾਊਗਾ, ਕਿਉਂਕਿ ਜਿਸ ਹਿਸਾਬ ਨਾਲ ਕਾਰਵਾਈ ਨਹੀਂ ਹੈਗੀ ਉਸ ਹਿਸਾਬ ਨਾਲ ਸਾਥ ਹੀ ਹੈ ਇਹ। ਜੇ ਸ- ਆਪਣਾ ਕਾਰਵਾਈ ਹੈ ਨਾ ਚੰਗੇ ਸਤਰ ਤੋਂ ਹੁੰਦੀ ਤਾਂ ਅਸੀਂ ਮੰਨਦੇ ਵੀ ਸਾਥ ਨਹੀਂ ਹੈਗਾ, ਵੀ ਬਿਲਕੁਲ ਨਿਰਪੱਖ ਜਾਂਚ ਹੋਈ ਹੈ ਇਹ। ਹਾਂਜੀ,
ਮਤਲਬ ਵੋਟਾਂ ਦੇ ਲੈਣ ਦੇ ਚੱਕਰ ਦੇ ਵਿੱਚ ਅਜੇ ਵੀ ਤੁਹਾਨੂੰ ਲੱਗਦਾ ਵੀ ਕਾਰਵਾਈ, ਭਰੋਸਾ ਹੈ ਨਹੀਂ, ਤੁਹਾਨੂੰ ਵਿਸ਼ਵਾਸ ਨਹੀਂ?
ਬਿਲਕੁਲ ਜੀ ਬਿਲਕੁਲ। ਜਿਹੜੇ ਨਾ ਪੁਰਾਣੇ ਖੰਭ ਬੈਠੇ ਹੈ ਉਹ ਹਟਦੇ ਨਹੀਂ ਹੈਗੇ, ਪਰ ਜਿਹੜੇ ਸਾਡੇ ਕੌਂਸਲਰ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਵੀ ਉਹ ਸਾਡੇ ਨਾਲ ਜ਼ਰੂਰ ਖੜ੍ਹੇ ਹੈ। ਉਹਨਾਂ ਨੇ ਜ਼ਰੂਰ ਬਣਦੀ ਜਿਹੜੀ ਕਾਰਵਾਈ ਹੈ, ਹਰੇਕ ਚੈਨਲ ਵਾਲਿਆਂ ਨੂੰ ਵੀ ਕਿਹਾ ਉਹਨਾਂ ਨੇ, ਉਹਨਾਂ ਨੇ ਅਧਿਕਾਰੀਆਂ ਨੂੰ ਵੀ ਕਿਹਾ ਵੀ ਕਾਰਵਾਈ ਕਰੋ। ਅਸੀਂ ਇਹ ਚੀਜ਼ ਦਾ ਬੜਾ ਸੰਤੁਸ਼ਟ ਹਾਂ ਵੀ ਸਾਡੇ ਪਿੰਡ ਦੇ ਜਿਹੜੇ ਲੋਕ ਹੈ ਤੇ ਜਿਹੜੇ ਸਾਡੇ ਐਮ ਸੀ ਹੈ ਵੀ ਇਹ ਸਾਡੇ ਬੜੇ ਜਾਗਰੂਕ ਹੈ।
ਬਈ ਤੁਸੀਂ ਅੱਜ ਉਸ ਮਾਹੌਲ 'ਚ ਬੈਠੇ ਹੋ ਜਿੱਥੇ ਲੋਕਾਂ ਨੇ ਤੁਹਾਡੇ ਤੇ ਸਵਾਲ ਵੀ ਖੜੇ ਕਰਨੇ ਆ ਬਈ ਯਾਰ ਤੁਹਾਡੀਆਂ ਹੀ ਗਲਤੀਆਂ, ਤੁਸੀਂ ਆਪਣੇ ਘਰਾਂ ਦੇ ਵਿੱਚ ਬਾੜੇ ਆ, ਪਰ ਪੂਰੇ ਪੰਜਾਬ ਦੇ ਵਿੱਚ ਹੋਰ ਥਾਵਾਂ ਤੇ ਜਿਹੜੇ ਲੋਕ ਬੈਠੇ ਆ ਉਹ ਕਹਿੰਦੇ ਫਿਰ ਕੀ ਹੋ ਗਿਆ, ਪੈਸੇ ਆ ਰਹੇ ਆ, ਕਮਾਈ ਹੋ ਰਹੀ ਆ, ਕੀ ਹੋ ਗਿਆ ਜੇ ਅਸੀਂ ਪ੍ਰਵਾਸੀ ਰੱਖ ਵੀ ਲਏ ਦੋ ਚਾਰ ਕਿਰਾਏ ਦੇ ਉੱਤੇ? ਉਹਨਾਂ ਨੂੰ ਕੀ ਕਹੋਗੇ ਫਿਰ?
ਸਰ ਇਹੀ ਤਾਂ ਸੋਚ ਮਾਰ ਗਈ ਇਹਦੇ। ਇੱਕ ਤਾਂ ਹੋਰ ਹੈ ਨਾ, ਇਹਨਾਂ ਦੇ ਸਾਹਮਣੇ ਜਾ ਕੇ ਕਹਿਣਗੇ ਵੀ ਅਸੀਂ ਤਾਂ ਤੁਹਾਡੇ ਸਾਰੇ ਹਾਂ, ਤੁਸੀਂ ਚੱਲ ਗਏ ਇੱਥੋਂ ਕੀ ਹੋਊਗਾ ਸਾਡਾ। ਮਤਲਬ ਬਾਬੇ ਨਾਨਕ ਤੇ ਭਰੋਸਾ ਨਹੀਂ ਹੈ ਲੋਕਾਂ ਨੂੰ ਵੀ ਜਿਹੜਾ ਰੋਟੀ ਆਪਣਾ ਦੇਊਗਾ ਉਹ ਤੇ ਭਰੋਸਾ ਨਹੀਂ ਹੈਗਾ, ਇਹਨਾਂ ਤੇ ਹੋ ਗਿਆ ਵੀ ਇਹ ਅਸੀਂ ਸਾਨੂੰ ਕਿਰਾਇਆ ਦੇਣਗੇ ਤਾਂ ਅਸੀਂ ਰੋਟੀ ਖਾਵਾਂਗੇ। ਮਤਲਬ ਜਿਹੜਾ ਪੰਜਾਬ ਸਾਰੇ ਦੁਨੀਆ ਨੂੰ ਖਿਲਾ ਸਕਦਾ ਉਹ ਤੇ ਮਤਲਬ ਭਰੋਸਾ ਨਹੀਂ ਹੈਗਾ, ਪਰ ਇਹਨਾਂ ਤੇ ਭਰੋਸਾ ਹੋ ਗਿਆ ਵੀ ਅਸੀਂ ਇਹਨਾਂ ਦੇ ਬਲਬੂਤੇ ਖਾਣ ਲੱਗੇ ਹੋਏ ਹਾਂ।
ਭਾਜੀ ਇਕੱਲੇ ਇਹੀ ਤਾਂ ਨਹੀਂ ਇਹ ਕਹਿ ਰਹੇ ਗੱਲ, ਤੁਸੀਂ ਕੀ ਸੋਚਦੇ ਹੋ?
ਨਾ ਬਾਈ, ਮੈਂ ਬਿਲਕੁਲ ਸਹਿਮਤ ਹਾਂ ਜੀ, ਜਿਹੜਾ ਤੁਸੀਂ ਹੁਣ ਕਿਹਾ ਨਾ ਵੀ ਆਪਣਾ ਸ਼ਾਇਦ ਨਫ਼ਰਤ ਬੋਲ ਰਹੀ ਹੈ ਜਾਂ ਕੁਝ ਵੀ ਹੈ। ਜਿੰਨਾ ਪੰਜਾਬ ਵਾਲਿਆਂ ਨੇ ਹੋਰਾਂ ਨੂੰ ਗਲ ਲਾਇਆ ਨਾ, ਹੋਰ ਜਿੰਨੀਆਂ ਵੀ ਸਟੇਟਾਂ ਉਹਨਾਂ ਮੈਨੂੰ ਨਹੀਂ ਲੱਗਦਾ ਵੀ ਹੋਰ ਸਟੇਟਾਂ 'ਤੇ ਤੁਸੀਂ ਜਾ ਕੇ ਦੇਖ ਲਿਓ ਵੀ ਉਹ ਤੁਹਾਨੂੰ ਇਸ ਤਰ੍ਹਾਂ ਟਰੀਟ ਕਰੂੰਗੇ ਜਿਸ ਤਰ੍ਹਾਂ ਆਪਾਂ ਪੰਜਾਬ। ਬਾਕੀ ਜਿਹੜੀ ਗੱਲ ਹੈਗੀ ਬਾਈ ਆਹ ਬਾਹਰਲਿਆਂ ਵਾਲੀ, ਸਾਨੂੰ ਪਤਾ ਨਹੀਂ ਜਿੰਨੇ ਵੀ ਆਪਾਂ ਮਤਲਬ ਬੰਦੇ ਹੈਗੇ, ਸ਼ਾਇਦ ਤੁਹਾਡੇ ਲਿੰਕ 'ਚ ਵੀ ਹੋਣਗੇ, ਜਿੰਨ ਕਈ ਪ੍ਰਵਾਸੀ ਹੋਣਗੇ ਜਿਹੜੇ ਚੰਗੇ ਆ ਬਾਈ। ਹੁਣ ਆਪਾਂ ਚੰਗਿਆਂ ਨੂੰ ਤਾਂ ਨਹੀਂ ਮਾੜਾ ਕਹਿ ਸਕਦੇ, ਮੇਰੇ ਲਿੰਕ 'ਚ ਵੀ ਹੋਣਗੇ, ਇਹਦੇ ਲਿੰਕ 'ਚ ਵੀ ਹੋਣਗੇ। ਹੁਣ ਜਿਹੜਾ ਗਲਤ ਹੈ ਬਾਈ ਜੀ, ਚਾਹੇ ਉਹ ਅਮੀਰ ਹੈ, ਚਾਹੇ ਉਹ ਗਰੀਬ ਹੈ, ਚਾਹੇ ਉਹ ਪ੍ਰਵਾਸੀ ਹੈ, ਚਾਹੇ ਉਹ ਪੰਜਾਬੀ ਹੈ, ਗਲਤ ਤਾਂ ਗਲਤ ਹੈ ਜੀ। ਬਾਕੀ ਜਿਹੜੀ ਗੱਲ ਹੈ ਤੁਸੀਂ ਕਹਿ ਰਹੇ ਵੀ ਇਹ ਗਰੀਬ, ਕਈ ਲੋਕ ਕਹਿ ਦਿੰਦੇ ਨਾ ਵੀ ਹਾਂ ਯਾਰ ਗਰੀਬ ਨਾਲ ਕਿਉਂ ਧੱਕਾ ਕਰ ਰਹੇ ਆ। ਬਾਈ ਇਹ ਗਰੀਬ ਵੀ ਨਹੀਂ ਹੈਗੇ ਇਹ। ਸਾਨੂੰ ਹੁਣ ਇੱਕ ਲੱਗਦਾ ਰੇਹੜੀਆਂ ਕੰਨੀ ਨੂੰ ਕਾਹਦੇ ਲੋਕ ਹੋ ਗਏ ਆਪਣੇ ਪੰਜਾਬੀ ਵੀ, ਇਹ ਕੋਈ ਗਰੀਬ ਕੰਮ ਨਹੀਂ ਹੈ। ਔਰ ਇਹ ਤਾਂ ਬਾਈ ਮੈਨੂੰ ਐਂ ਲੱਗਦਾ ਵੀ ਇਸ ਟਾਈਮ ਜਿਹੜੇ ਕਹਿੰਦੇ ਆ ਨਾ ਇਹਨਾਂ ਨੂੰ ਗਰੀਬ ਹੈ ਇਹ, ਉਹ ਆਪਣੀ ਇਨਕਮ ਵੀ ਦੇਖ ਲੈਣ, ਗੱਲ ਇਹਨਾਂ ਕੇ ਵੀ ਦੇਖ ਲੈਣ। ਬਾਕੀ ਜਿਹੜਾ ਸਾਡਾ ਏਰੀਆ ਬਾਈ, ਇਹ ਆਪਣਾ ਆਹ ਕੈਪੀਟਲ ਏਰੀਆ ਨਾ ਆਪਣਾ ਚੰਡੀਗੜ੍ਹ ਮੋਹਾਲੀ ਵਾਲਾ, ਇਹਦੇ 'ਚ ਤਾਂ ਬਾਈ ਲੋਕਲ ਬੰਦੇ ਬਹੁਤ ਜ਼ਿਆਦਾ ਘੱਟ ਹੈ ਔਰ ਇਹ ਜ਼ਿਆਦਾ ਪ੍ਰਵਾਸੀ ਹੋ ਜਨਤਾ ਹੈਗੀ। ਔਰ ਇਹਨਾਂ 'ਚ ਇੱਕ ਗੱਲ ਹੋਰ ਬਾਈ ਜਿਹੜੀ ਗਲਤ ਗੱਲ ਹੈਗੀ ਆ, ਨਹੀਂ ਚੱਲ ਪ੍ਰਵਾਸ ਚੰਗਾ ਵੀ ਹੋਆ ਮਾੜਾ ਵੀ ਹੋਆ ਨਾ, ਇਹਦੇ ਵਿੱਚ ਜਿਹੜੀ ਗੱਲ ਇਹ ਹੈਗੀ ਨਾ ਬਾਈ, ਕ੍ਰਿਮੀਨਲ ਵੀ ਬਹੁਤ ਹੈਗੇ। ਹੁਣ ਆਪਣੇ ਪੰਜਾਬ ਮਾ ਤੁਸੀਂ ਆਹ ਦੇਖ ਲਓ, ਕੋਈ ਵੀ ਬੰਦਾ ਕਿਤੇ ਮੂੰਹ ਚੱਕ ਕੇ ਆ ਜਾਂਦਾ, ਨਾ ਕੋਈ ਇਨਕੁਆਰੀ ਨਾ ਕੋਈ ਕੁਛ। ਹੁਣ ਮੈਨੂੰ ਐਂ ਦੱਸੋ ਬਾਈ, I think ਪੰਜ ਕੁ ਦਿਨ ਹੋ ਗਏ, ਚਾਰ ਪੰਜ ਦਿਨ ਹੋ ਗਿਆ ਵੀਡੀਓ ਵਾਇਰਲ ਹੋਏ ਨੂੰ। ਹੁਣ ਪ੍ਰਸ਼ਾਸਨ ਜੇ ਹੋਰ ਨਹੀਂ ਕੁਛ ਤਾਂ ਮਾਲਕ ਨੂੰ ਫੜ ਕੇ ਤਾਂ ਉਹ 'ਤੇ ਜਿਹੜੇ ਆਪਣਾ ਉਹਦੇ ਮਤਲਬ ਕਾਗਜ਼ ਪੱਤਰ ਤਾਂ ਦੇਖੇ ਨਾ ਉਹਨਾਂ ਦੇ ਵੀ ਜਿਹੜੇ ਉਰੇ ਰਹਿ ਰਹੇ ਤੇ ਮਾਲਕ ਤੇ ਲੈ ਗਏ, ਕੁਛ ਵੀ ਨਹੀਂ ਕਰਿਆ ਬਾਈ ਹਾਲੇ ਤੱਕ ਪ੍ਰਸ਼ਾਸਨ ਨੇ, ਕੋਈ ਵੈਰੀਫਿਕੇਸ਼ਨ ਨਹੀਂ, ਕੋਈ ਕੁਛ ਨਹੀਂ ਹੋਇਆ ਹੈਗਾ।
ਹੁਣ
ਮਤਲਬ ਕਿਹਾ ਜਾਂਦਾ, ਬਾਬਾ ਜੀ ਇੱਕ ਮਿੰਟ ਅੱਗੇ ਆਇਓ, ਕਿਹਾ ਜਾਂਦਾ ਵੀ ਜੈਸਾ ਅੰਨ ਵੈਸਾ ਮਨ, ਜਿੱਦਾਂ ਦਾ ਖਾਓਗੇ ਭਾਈ ਉਦਾਂ ਦੇ ਹੋ ਜਾਊਗਾ। ਫਿਰ ਜਿਹੜੇ ਹਾਲਾਤ ਬਣੇ ਹੋਏ ਆ, ਇਹੋ ਜਿਹਾ ਖਾ ਕੇ ਕਿੱਦਾਂ ਦਾ ਮਨ ਹੋਊਗਾ ਤੁਹਾਨੂੰ ਲੱਗਦਾ?
ਤੁਹਾਡੇ ਸਾਹਮਣੇ ਹੀ ਹੈ ਜੀ, ਜਿਹੋ ਜਿਹਾ ਤੁਸੀਂ ਕਿਹਾ ਵੀ ਖਾਣਾ ਹੈ, ਉਹੋ ਜਿਹੀ ਬੰਦੇ ਦੀ ਸੋਚ ਉਹ ਜਿਹੀ ਪ੍ਰਵਿਰਤੀ ਹੋ ਜਾਂਦੀ ਹੈ।
ਪ੍ਰਵਿਰਤੀ ਆ।
ਹੁਣ ਜਿਹੋ ਜਿਹੇ ਲੋਕ ਇਹਨਾਂ ਕੋਲ ਖਾ ਰਹੇ ਹੈ, ਉਹੋ ਜਿਹੀ ਲੋਕਾਂ ਦੀ ਸੋਚ ਹੋਈ ਵੀ ਹੈ। ਸਾਡੀ ਸੋਚ ਇਹ ਹੈ ਵੀ ਅਸੀਂ ਲੋਕਾਂ ਨੂੰ ਅਵੇਅਰ ਕਰੀਏ ਵੀ ਉਹ ਚੰਗਾ ਖਾਣ, ਚੰਗਾ ਸਾਫ ਸੁਥਰਾ ਖਾਣ, ਆਪਣੇ ਪੰਜਾਬੀ ਭਰਾਵਾਂ ਤੋਂ ਖਾਣ। ਇਹੋ ਜਿਹੇ ਗੰਦਮੰਦ ਤੋਂ ਤਾਂ ਬਿਲਕੁਲ ਹੀ ਮਤਲਬ ਬਚਿਆ ਜਾਵੇ ਜਿਹੜੇ ਹਾਲਾਤਾਂ ਜਿਨ੍ਹਾਂ ਨੇ ਹਾਲਾਤ ਪੈਦਾ ਕਰਦੇ।
ਇਹ ਕਿੰਨੇ ਕੁ ਪਰਸੈਂਟ ਬਾਈ ਹੋਊਗੇ ਤੁਹਾਨੂੰ ਲੱਗਦਾ ਵੀ ਜਿਹੜੇ ਆਹ ਤੁਸੀਂ ਹੁਣ ਮੁੱਦਾ ਚੱਕ ਲਿਆ ਜਾਂ ਸਾਹਮਣੇ ਆ ਗਏ, ਇਹਨਾਂ ਨੂੰ ਕਿੰਨੇ ਪਰਸੈਂਟ ਕਹੀਏ ਵੀ ਇਹ ਬਹੁਤ ਵੱਡਾ ਮਾਰਕਾ ਮਾਰ ਲਿਆ, ਜਾਂ ਫਿਰ ਕਹਿ ਲਈਏ ਵੀ ਕੁਝ ਵੀ ਨਹੀਂ ਹੋਇਆ ਹਜੇ ਤਾਂ?
ਇਹ ਤਾਂ ਬਾਈ ਕੁਝ ਵੀ ਨਹੀਂ ਹੋਇਆ ਜੀ ਹਲੇ। ਇਹ ਤਾਂ ਬਸ ਜਿਹੜੀ ਚੀਜ਼ ਮਤਲਬ ਮੂਹਰੇ ਆ ਗਈ ਇਹ ਤਾਂ ਉਹ ਹੈ ਜੀ।
ਤਾਂ ਸ਼ੁਰੂਆਤ ਹੀ ਹੈ ਜੀ।
ਹੁਣ ਪਤਾ ਨਹੀਂ ਇਹ ਹੋਰ ਕਿੰਨੇ ਕੁ ਹੋਣਗੇ ਜੀ। ਹਲੇ ਤਾਂ ਆਪਾਂ ਦੋ ਤਿੰਨ ਕਿਸੇ ਦੇਖੇ ਹੈਗੇ, ਮੈਨੂੰ ਐਂ ਲੱਗਦਾ ਵੀ ਸ਼ਾਇਦ ਮਟੌਰ 'ਚ ਹੋਰ ਪਤਾ ਨਹੀਂ ਕਿੰਨੇ ਹੋਣਗੇ ਜੀ ਬਾਈ, ਆਪਣੇ ਪਿੰਡ 'ਚ ਪਤਾ ਨਹੀਂ ਹੋਰ ਕਿੰਨੇ ਹੋਣਗੇ ਜੀ ਇਹ ਜੇ ਆਪਾਂ ਲੱਭੀਏ।
ਸਾਡੇ ਪਿੰਡ 'ਚ ਹੀ ਹੋਣਗੇ ਜੀ, ਹੋਰ ਨੇੜੇ ਤੇੜੇ ਹੋਰ ਵੀ।
ਹੁਣ ਜੇ ਪ੍ਰਸ਼ਾਸਨ ਦੀ ਹੈ ਉਹ ਨਹੀਂ ਨੀਤ ਬਾਈ ਇਹ ਕੰਮ ਕਰਨੇ ਦੀ, ਇਹਨਾਂ ਨੂੰ ਫੜਨੇ ਦੀ, ਕਾਰਵਾਈ ਕਰਨੇ ਦੀ, ਫਿਰ ਤਾਂ ਕੁਝ ਵੀ ਨਹੀਂ ਮੂਹਰੇ ਆਉਣਾ ਜੀ।
ਵੀ ਵਿਭਾਗ ਬਣਿਆ ਹੋਇਆ, ਉਹਨਾਂ ਦੀ ਆਪਣੀ ਜ਼ਿੰਮੇਵਾਰੀ ਹੁੰਦੀ ਆ ਵੀ ਉਹ ਘੁੰਮ ਘੁੰਮ ਕੇ ਲੱਭ ਲੱਭ ਕੇ ਇਹੋ ਜਿਹੇ ਬੰਦੇ ਨੂੰ ਲੱਭਣ।
ਪ੍ਰਸ਼ਾਸਨ ਦੀ ਡਿਊਟੀ ਹੈ ਨਾ ਜਿਹੜੀ,
ਬਈ ਤੁਸੀਂ ਉਹ ਦੱਸ ਦਿਓ ਜੀ ਫਿਰ, ਜੇ ਮਤਲਬ ਕਿ ਵਿਭਾਗ ਬਣਿਆ ਹੋਇਆ, ਉਹਨਾਂ ਦੀ ਡਿਊਟੀ ਹੈ ਲੱਭਣੇ ਦੀ, ਤਾਂ ਤੁਸੀਂ ਦੱਸੋ ਕਿੰਨੇ ਕੁ ਲੱਭ ਲਈ ਹੁਣ ਤੱਕ? ਮੈਨੂੰ ਤਾਂ ਨਹੀਂ ਲੱਗਦਾ ਕੋਈ ਵੀ ਲੱਭਿਆ ਹੋਣਾ।
ਪ੍ਰਸ਼ਾਸਨ ਦਾ ਕੰਮ ਤਾਂ ਆਮ ਲੋਕਾਂ ਨੂੰ ਕਰਨਾ ਪੈ ਰਿਹਾ ਜੀ। ਜਿਹੜੀ ਡਿਊਟੀ ਕਾਰਪੋਰੇਸ਼ਨ ਦੀ ਬਣਦੀ ਹੈ ਜਾਂ ਹੋਰ ਵਿਭਾਗਾਂ ਦੀ ਬਣਦੀ ਹੈ, ਉਹ ਸਾਡੇ ਵਰਗੇ ਜਿਹੜੇ ਇਹ ਨੌਜਵਾਨ ਖੜ੍ਹੇ ਹੈ ਇਹਨਾਂ ਨੂੰ ਕਰਨਾ ਪੈ ਰਿਹਾ ਜੀ। ਜੇ ਪ੍ਰਸ਼ਾਸਨ ਆਪਣਾ ਕੰਮ ਚੰਗੇ ਤਰੀਕੇ ਨਾਲ ਕਰੇ ਫਿਰ ਤਾਂ ਇਹ ਇੰਨੀ ਸਮੱਸਿਆ ਹੀ ਨਾ ਆਵੇ ਜੀ। ਹੁਣ ਤੱਕ ਸਮੱਸਿਆ ਹੀ ਤਾਂ ਹੀ ਖੜ੍ਹੀ ਹੋ ਜਾਂਦੀ ਜਦ ਕੋਈ ਪੁੱਛਣੇ ਵਾਲਾ ਤਾਂ ਹੈ ਨਹੀਂ। ਕਿਸੇ ਨੂੰ ਕੋਈ ਸੇਫਟੀ ਲਾਇਸੈਂਸ ਜਾਰੀ ਨਹੀਂ ਕਰਨਾ, ਕਿਸੇ ਨੂੰ ਕੋਈ ਫੂਡ ਲਾਇਸੈਂਸ ਜਾਰੀ ਨਹੀਂ ਕਰਨਾ, ਉੱਪਰੋਂ ਪੈਸੇ ਫੜ ਕੇ ਜਾ ਕੇ ਕਹਿ ਦੇਣਾ ਜਾ ਵੀ ਕਰ ਲੈ ਆਪਣਾ ਕੰਮ। ਸਿਸਟਮ ਖਰਾਬ ਹੋਇਆ ਵਾ ਨਾ ਜੀ, ਸਾਰਾ ਸਿਸਟਮ ਨੇ ਕੰਮ ਵਿਗਾੜਿਆ ਵਾ।
ਬਈ ਕਹਿਣ ਵਾਲੇ ਇਹ ਵੀ ਕਹਿ ਦੇਣਗੇ ਵੀ ਜਿਹੜਾ ਵੀ ਵੇਚਦਾ ਬਾਈ ਉਹ ਠੱਗੀ ਤਾਂ ਕਰਦਾ ਹੀ ਆ, ਆਪਣੇ ਵਿੱਚੋਂ ਲੱਭਦਾ ਹੀ ਆ ਵੀ ਮੈਨੂੰ ਪੈਸੇ ਕਿੱਦਾਂ ਬਣ ਜਾਣ। ਫਿਰ ਪੰਜਾਬੀਆਂ ਬਾਰੇ ਕੀ ਵਿਚਾਰ ਆ ਤੁਹਾਡਾ? ਜਿਹੜਾ ਪੰਜਾਬੀ ਖਵਾ ਰਹੇ ਲੋਕਾਂ ਨੂੰ, ਉਹ ਸ਼ੁੱਧ ਹੋਊਗਾ ਤੁਹਾਡਾ ਜਾਂ ਫਿਰ ਇਕੱਲਾ ਪ੍ਰਵਾਸੀਆਂ ਦੇ ਉੱਤੇ ਹੀ ਸਵਾਲ ਆ?
ਜੀ ਬਿਲਕੁਲ ਬਾਈ ਜੀ, ਇਹ ਤਾਂ ਬਿਲਕੁਲ ਕਹਿਣ ਵਾਲੀ ਗੱਲ ਹੈ ਕਿ ਪੰਜਾਬੀ ਬੰਦਾ ਜਿਹੜਾ ਹੈਗਾ ਸਾਡੇ ਸਿਧਾਂਤ ਇਹੋ ਜਿਹੇ ਨੇ, ਸਾਨੂੰ ਗੁਰੂਆਂ ਸਾਹਿਬਾਂ ਕੋਲੋਂ ਹੀ ਇਹੋ ਜਿਹੀ ਸਿੱਖਿਆ ਮਿਲੀ ਹੋਈ ਹੈ ਵੀ ਅਸੀਂ ਕਿਸੇ ਨਾਲ ਠੱਗੀ ਠੋਰੀ ਜਾਂ ਮਾੜਾ ਤਾਂ ਕਦੇ ਕਰ ਹੀ ਨਹੀਂ ਸਕਦੇ। ਤੇ ਸਾਡੇ ਸਿਧਾਂਤ ਸ਼ੁਰੂ ਤੋਂ ਇਹੋ ਜਿਹੇ ਨੇ ਤੇ ਆਪਾਂ ਚੰਗਾ ਖਵਾਉਣ ਦੇ ਵਿੱਚ, ਚੰਗਾ ਆਪ ਖਾਣ 'ਚ ਤੇ ਆਪ ਖਵਾਉਣ 'ਚ ਹੀ ਭਰੋਸਾ ਕਰਦੇ ਹਾਂ। ਇਸੇ ਕਰਕੇ ਜਿਹੜੇ ਪੰਜਾਬੀਆਂ ਦਾ ਖਾਣਾ ਪੀਣਾ ਵੀ ਹੈ, ਇਹ ਵੀ ਜੱਗ ਪ੍ਰਸਿੱਧ ਤਾਈਓ ਹੈ ਜੀ।
ਮਤਲਬ ਵੀ ਜਿਹੜਾ ਲੰਗਰੇ ਲਾ ਦੇਵੇ ਉਹਨੂੰ ਠੱਗੀ ਦਾ ਫਿਰ ਕੀ ਕਹੇ?
ਬਿਲਕੁਲ ਬਿਲਕੁਲ ਜੀ ਬਿਲਕੁਲ। ਅਸੀਂ ਤਾਂ ਆਪਾਂ ਤਾਂ ਦੋ ਪਰਸੈਂਟ ਵਾਲੇ ਉਹ ਸਾਰੀ ਦੁਨੀਆ ਨੂੰ ਰੋਟੀ ਖਿਲਾਉਣ ਦਾ ਦਮ ਰੱਖਦੇ ਹਾਂ, ਤੇ ਅਸੀਂ ਕੀ ਕਿਸੇ ਨਾਲ ਮਾੜਾ ਖਵਾ ਕੇ ਜੀ ਕਿਸੇ ਤੋਂ ਕਿਆ ਪੈਸੇ ਕਮਾਣੇ ਚਾਰ। ਰੱਬ ਦਾ ਦਿੱਤਾ ਹੋਇਆ ਪਹਿਲੇ ਹੀ ਪੰਜਾਬੀ ਨੂੰ ਇੰਨਾ ਐਡਾ ਵੱਡਾ ਦਿਲ ਦਿੱਤਾ ਪਰਮਾਤਮਾ ਨੇ ਜੀ, ਤੇ ਸਾਨੂੰ ਤਾਂ ਲੱਗਦਾ ਨਹੀਂ ਵੀ ਕੋਈ ਪੰਜਾਬੀ ਬੰਦਾ ਇਹੋ ਜਿਹਾ ਕੰਮ ਕਦੇ ਕਰ ਸਕਦਾ ਏ। ਤੇ ਅਸੀਂ ਤਾਂ ਚੰਗੇ ਕਰਮ ਕਰਨ 'ਚ ਹੀ ਭਰੋਸਾ ਰੱਖਦੇ ਹਾਂ ਜੀ, ਸਾਡੇ ਤਾਂ ਸਿਧਾਂਤ ਵੀ ਇੱਦਾਂ ਦੇ ਹੀ ਨੇ। ਤੇ ਬਾਕੀ ਇਹ ਪ੍ਰਵਾਸੀ ਨੇ ਜਿਹੜੇ, ਇਹ ਤੁਸੀਂ ਹੁਣ ਹਾਲ ਦੇਖ ਹੀ ਲਿਆ ਜੀ ਆਪਣਾ, ਤੁਹਾਨੂੰ ਕਹਿਣ ਦੱਸਣ ਦੀ ਤਾਂ ਕੋਈ ਹੋਰ ਲੋੜ ਹੈ ਨਹੀਂ ਵੀ ਜਿਹੜੇ ਬੰਦੇ ਕੁੱਤਾ ਵੱਢ ਕੇ ਖਿਲਾ ਸਕਦੇ ਨੇ ਜੀ, ਉਹ ਕਿ ਕਿਸ ਹੱਦ ਤੱਕ ਗਿਰ ਸਕਦੇ ਨੇ ਜੀ, ਤੁਸੀਂ ਆਪੇ ਦੇਖ ਲਓ ਜੀ। ਉਹ ਕਿਸੇ ਦਾ ਬੱਚਾ ਵੀ ਛੱਡ ਬੱਚਾ ਨਹੀਂ ਛੱਡਣਗੇ ਜੀ। ਅੱਜ ਅੱਜ ਕੁੱਤਾ ਖਿਲਾ ਤਾ, ਕੱਲ੍ਹ ਨੂੰ ਕਿਸੇ ਦਾ ਜਵਾਕ ਹੱਥ ਲੱਗ ਗਿਆ, ਉਹ ਤਾਂ ਪਤਾ ਨਹੀਂ ਹੁਣ ਕਿੱਥੇ ਤੇ ਲੈ ਕੇ ਆਏ ਨੇ ਜੀ, ਪਤਾ ਨਹੀਂ ਮਰਿਆ ਵਾ ਕੁੱਤਾ ਕੱਟਿਆ ਗਾ, ਪਤਾ ਨਹੀਂ ਗਲੀ ਚੋਂ ਫੜ ਲਿਆ ਜੀ, ਪਤਾ ਨਹੀਂ ਕਿਸੇ ਦਾ ਬੰਨਿਆ ਹੋਇਆ ਫੜਿਆ ਜੀ। ਇਸ ਇਸ ਹਾਲ ਹਾਲੇ ਤੱਕ ਇਸ ਚੀਜ਼ ਦੀ ਉਹਨੀ ਜਾਂਚ ਪੜਤਾਲ ਹੋਈ ਹੈ ਜੀ।
ਤਾਂ ਬਿਲਕੁਲ ਇਹ ਵੀਡੀਓ ਜਿਹੜੀ ਹੈਗੀ ਆ, ਉਹਨੇ ਬੜੇ ਵੱਡੇ ਸਵਾਲ ਸਿਸਟਮ ਦੇ ਉੱਤੇ ਖੜੇ ਕੀਤੇ ਆ। ਹਾਲਾਂਕਿ ਕੰਮ ਇਹ ਸਰਕਾਰਾਂ ਦਾ ਹੁੰਦਾ ਹੈ ਕਿ ਫੂਡ ਕਿੱਦਾਂ ਦਾ ਲੋਕਾਂ ਨੂੰ ਪਰੋਸਿਆ ਜਾ ਰਿਹਾ, ਉਹਦੀ ਕੁਆਲਿਟੀ ਨੂੰ ਚੈੱਕ ਕੀਤਾ ਜਾਵੇ, ਵੱਖ-ਵੱਖ ਥਾਵਾਂ ਤੇ ਜਾ ਕੇ ਉਹਦੇ ਸੈਂਪਲ ਲਏ ਜਾਣ, ਜਿਹੜੇ ਸੈਂਪਲ ਫੇਲ ਪਾਏ ਜਾਂਦੇ ਆ ਉਹਨਾਂ ਨੂੰ ਫਿਰ ਬੰਦ ਕੀਤਾ ਜਾਵੇ, ਜੁਰਮਾਨੇ ਕੀਤੇ ਜਾਣ, ਚੰਗਾ ਹੀ ਲੋਕਾਂ ਤੱਕ ਪਹੁੰਚੇ। ਇਹ ਜ਼ਿੰਮੇਵਾਰੀ ਜ਼ਰੂਰ ਸਰਕਾਰਾਂ ਦੀ ਹੈ, ਪਰ ਲੋਕ ਕੀ ਕਹਿ ਰਹੇ ਆ ਵੀ ਭਾਈ ਸਰਕਾਰਾਂ ਨੇ ਆਪਣੀ ਜ਼ਿੰਮੇਵਾਰੀ ਨਿਭਾਈ ਨਹੀਂ ਤੇ ਅੱਗੇ ਵੀ ਸਾਨੂੰ ਉਮੀਦ ਨਹੀਂ ਕਿ ਸਰਕਾਰ ਆਪਣੀ ਜ਼ਿੰਮੇਵਾਰੀ ਪ੍ਰਤੀ ਜਿਹੜੀ ਸੁਚੇਤ ਹੋਊਗੀ ਜਾਂ ਜ਼ਿੰਮੇਵਾਰੀ ਆਪਣੀ ਨਿਭਾਵੇਗੀ। ਪਰ ਸਰੀਰ ਸਭ ਤੋਂ ਅਣਮੁੱਲੀ ਦਾਤ ਹੈ ਪ੍ਰਮਾਤਮਾ ਦੀ। ਜੇਕਰ ਕਿਸੇ ਦਾ ਇੱਕ ਅੰਗ ਖਰਾਬ ਹੋ ਜਾਵੇ ਤਾਂ ਕਰੋੜਾਂ ਰੁਪਏ ਦੇ ਵਿੱਚ ਵੀ ਉਹ ਅੰਗ ਵਾਪਸ ਨਹੀਂ ਪੈਂਦਾ। ਸਿਆਣੇ ਕਹਿੰਦੇ ਅੱਖਾਂ ਗਈਆਂ ਜਹਾਨ ਗਿਆ, ਦੰਦ ਗਏ ਸਵਾਦ ਗਿਆ। ਅਜਿਹੀਆਂ ਉਦਾਹਰਨਾਂ ਸਿਆਣੇ ਨੇ ਐਵੇਂ ਨਹੀਂ ਬਣਾ ਦਿੱਤੀਆਂ। ਇੱਕ ਅੰਗ ਜਦੋਂ ਸਰੀਰ ਦੇ ਵਿੱਚ ਨਕਾਰਾ ਹੋ ਜੇ ਤਾਂ ਉਹ ਕਿਸੇ ਵੀ ਕੀਮਤ ਦੇ ਉੱਤੇ ਉਸ ਤਰ੍ਹਾਂ ਦਾ ਨਹੀਂ ਬਣਦਾ ਜਿਸ ਤਰ੍ਹਾਂ ਦਾ ਕੁਦਰਤ ਨੇ ਦਿੱਤਾ ਹੁੰਦਾ। ਸੋ ਸਰੀਰ ਨੂੰ ਜੇ ਅਸੀਂ ਆਪ ਹੀ ਅੱਖਾਂ ਦੇ ਸਾਹਮਣੇ ਦੇਖ ਕੇ ਗੰਦ ਖਵਾਵਾਂਗੇ ਤਾਂ ਫਿਰ ਅਸੀਂ ਕਿੱਡੇ ਵੱਡੇ ਮੂਰਖ ਹੋਵਾਂਗੇ। ਬੜੀ ਸੋਚਣ ਦੀ ਗੱਲ ਹੈ। ਹੁਣ ਸੋਚਣਾ ਤੁਸੀਂ ਹੈ ਕਿ ਕੀ ਇਸੇ ਤਰ੍ਹਾਂ ਬਿਨਾਂ ਸੋਚੇ ਸਮਝੇ ਆਪਣੇ ਸਰੀਰ ਵਿੱਚ ਹੀ ਇਹ ਗੰਦਗੀ ਪਾਉਣੀ ਹੈ, ਜਿੱਥੇ ਖੜਿਆ ਨਹੀਂ ਜਾ ਸਕਦਾ, ਜਿੱਥੇ ਦੋ ਮਿੰਟ ਦੇ ਲਈ ਖੜਨਾ ਮੁਸ਼ਕਿਲ ਹੈ, ਮੁਸ਼ਕ ਮਾਰਦੀ ਹੈ, ਗਲੀਆਂ ਸੜੀਆਂ ਚੀਜ਼ਾਂ, ਇੱਥੋਂ ਤੱਕ ਕਿ ਮਰੇ ਹੋਏ ਜਾਨਵਰ ਵੀ ਤੁਹਾਨੂੰ ਪਰੋਸੇ ਜਾ ਰਹੇ ਆ। ਇਹ ਸਾਡਾ ਸਾਰਿਆਂ ਦਾ ਹੁਣ ਆਪਣਾ ਫਰਜ਼ ਬਣਦਾ ਹੈ ਕਿ ਅਸੀਂ ਕੀ ਸੋਚਦੇ ਹਾਂ। ਇਹ ਵੀਡੀਓਜ਼ ਅੱਜ ਸ਼ਾਇਦ ਆਈ ਹੈ, ਇਸ ਦੇ ਪਿੱਛੇ ਹਜ਼ਾਰਾਂ ਹੋਰ ਅਜਿਹੀਆਂ ਗੱਲਾਂ ਸ਼ਾਇਦ ਦਬ ਕੇ ਹੀ ਰਹਿ ਗਈਆਂ ਹੋਣ ਜਿਹੜੀਆਂ ਸਾਹਮਣੇ ਆਉਣੀਆਂ ਚਾਹੀਦੀਆਂ ਸੀ, ਪਰ ਅਸੀਂ ਕਿੱਥੇ ਖੜ੍ਹੇ ਹਾਂ ਸਾਨੂੰ ਸੋਚਣਾ ਪਊਗਾ। ਕਿਤੇ ਸੜਕਾਂ ਦੇ ਉੱਤੇ ਸਾਡੇ ਪੰਜਾਬੀ ਭਰਾ ਤਾਂ ਇਹ ਕੰਮ ਕਰਦੇ ਰੋ ਰਹੇ ਆ ਕਿ ਸਾਡੇ ਕੋਲ ਕੋਈ ਆਉਂਦਾ ਨਹੀਂ, ਤੇ ਕਿਤੇ ਲੰਮੀਆਂ ਲਾਈਨਾਂ ਲੱਗ ਰਹੀਆਂ ਸਿਰਫ ਗੰਦ ਖਾਣ ਦੇ ਲਈ। ਸੋ ਇਹ ਮਟੌਰ ਪਿੰਡ ਦੀ ਘਟਨਾ ਹੈ ਜਿੱਥੋਂ ਦੀ ਵੀਡੀਓ ਵੀ ਬਹੁਤ ਚੱਲੀ ਹੈ। ਤੇ ਤੁਸੀਂ ਇਸ ਵੀਡੀਓ ਬਾਰੇ ਕੀ ਸੋਚਦੇ ਹੋ, ਜੋ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਕੀ ਚਾਹੁੰਦੇ ਹੋ ਕਿ ਤੁਸੀਂ ਇਸੇ ਤਰ੍ਹਾਂ ਬਾਦਸਤੂਰ ਇਸ ਗੱਲ ਨੂੰ ਜਾਰੀ ਰੱਖੋਗੇ ਜਾਂ ਫਿਰ ਪੰਜਾਬੀ ਘੱਟੋ ਘੱਟ ਆਪਣੇ ਸਰੀਰ ਬਾਰੇ ਤਾਂ ਸੋਚਣ ਦਾ ਪ੍ਰਣ ਲੈਣਗੇ? ਇਹ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਦੇਖਣ ਵਾਲੀ ਗੱਲ ਰਹੇਗੀ ਕਿ ਕਰਨ ਵਾਲਿਆਂ ਨੇ ਆਪਣਾ ਫਰਜ਼ ਨਿਭਾਇਆ, ਪਰ ਅਸੀਂ ਆਪਣਾ ਫਰਜ਼ ਕਿੰਨਾ ਕੁ ਨਿਭਾਉਂਦੇ ਹਾਂ, ਇਸ ਦੇ ਉੱਤੇ ਅਜੇ ਨਜ਼ਰਾਂ ਬਣੀਆਂ ਰਹਿਣਗੀਆਂ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.